ਰਾਤ 1:30 ਵਜੇ ਤੱਕ ਚੱਲੀ ਕੇਂਦਰ ਅਤੇ ਕਿਸਾਨ ਲੀਡਰਾਂ ਦੀ ਮੀਟਿੰਗ। ਪੋਜ਼ਿਟਿਵ ਮਾਹੌਲ 'ਚ ਹੋਈ ਗੱਲ, ਪਰ ਨਹੀਂ ਨਿਕਲਿਆ ਕੋਈ ਹੱਲ। ਹੁਣ ਐਤਵਾਰ ਨੂੰ ਹੋਵੇਗੀ ਅਗਲੇ ਗੇੜ ਦੀ ਬੈਠਕ। CM ਮਾਨ ਨੇ ਕੇਂਦਰ ਦੇ ਮੰਤਰੀਆਂ ਸਾਹਮਣੇ ਹਰਿਆਣਾ ਦੇ ਡਰੋਨ ਤੇ ਜਤਾਇਆ ਸਖਤ ਇਤਰਾਜ਼। ਬੋਲੇ, ਸਾਡੇ ਵਾਲੇ ਪਾਸੇ ਆ ਕੇ ਹੰਝੂ ਗੈਸ ਦੇ ਗੋਲੇ ਡੇਗ ਰਿਹਾ ਡਰੋਨ, ਹਰਿਆਣਾ ਸਰਕਾਰ ਦਾ ਅਜਿਹਾ ਰਵੱਈਆ ਨਾ ਮਨਜ਼ੂਰ। ਅੰਦੋਲਨ ਦੀ ਆੜ ਸ਼ਰਾਰਤ ਕਰਨ ਵਾਲਿਆਂ ਨੂੰ CM ਮਾਨ ਦੀ ਦੋ ਟੁਕ। ਬੋਲੇ, ਕਿਸਾਨਾਂ ਨੂੰ ਭੜਕਾ ਰਹੇ ਨੇ ਕੁਝ ਸਮਾਜ ਵਿਰੋਧੀ ਅਨਸਰ, ਜਨਤਕ ਜਾਇਦਾਦਾਂ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਤੇ ਹੋਵੇਗਾ ਸਖਤ ਐਕਸ਼ਨ। ਪੰਜਾਬ ਦੇ 3 ਜ਼ਿਲ੍ਹਿਆਂ 'ਚ ਇੰਟਰਨੈਟ ਸੇਵਾ ਬੰਦ ਹੋਣ ਤੇ ਪੰਜਾਬ ਸਰਕਾਰ ਨੇ ਜਤਾਇਆ ਇਤਰਾਜ਼। ਕੇਂਦਰ ਸਰਕਾਰ ਨੂੰ ਚਿੱਠੀ ਲਿਖ ਇੰਟਰਨੈਟ ਸੇਵਾ ਬਹਾਲ ਕਰਨ ਦੀ ਕੀਤੀ ਮੰਗ। ਅੰਦੋਲਨ ਕਰਕੇ ਪਟਿਆਲਾ, ਸੰਗਰੂਰ ਅਤੇ ਫਤਿਹਗੜ੍ਹ ਸਾਹਿਬ 'ਚ ਇੰਟਰਨੈਟ ਸੇਵਾ ਤੇ ਅਸਰ। ਕਿਸਾਨ ਯੂਨੀਅਨਾਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ। ਪੰਜਾਬ 'ਚ ਦਿਖਣਾ ਸ਼ੁਰੂ ਹੋਇਆ ਅਸਰ। ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਸ਼ਾਮ 4 ਵਜੇ ਤੱਕ ਰਹੇਗਾ ਬੰਦ। ਐਮਰਜੈਂਸੀ ਸੇਵਾਵਾਂ, ਹਸਪਤਾਲ ਅਤੇ ਵਿਦਿਆਰਥੀਆਂ ਨੂੰ ਨਹੀਂ ਹੋਵੇਗੀ ਪਰੇਸ਼ਾਨੀ। ਕਿਸਾਨਾਂ ਦੇ ਭਾਰਤ ਬੰਦ ਨੂੰ ਟਰਾਂਸਪੋਰਟ ਯੂਨੀਅਨਾਂ ਦਾ ਵੀ ਸਮਰਥਨ। ਸਵੇਰ ਤੋਂ ਹੀ ਨਹੀਂ ਚੱਲ ਰਹੀਆਂ ਬੱਸਾਂ। ਸਰਕਾਰੀ ਤੇ ਪ੍ਰਾਈਵੇਟ ਬੱਸਾਂ ਦਾ ਪੂਰੀ ਤਰ੍ਹਾਂ ਚੱਕਾ ਜਾਮ, ਲੋਕ ਹੋ ਰਹੇ ਖੱਜਲ ਖੁਆਰ। ਹਰਿਆਣਾ 'ਚ ਵੀ ਸੜਕਾਂ ਤੇ ਉਤਰੇਗੀ ਗੁਰਨਾਮ ਚੜੂਨੀ ਦੀ ਜਥੇਬੰਦੀ। ਅੱਜ 12 ਵਜੇ ਤੋਂ 1 ਵਜੇ ਤੱਕ ਸਾਰੇ ਟੋਲ ਕੀਤੇ ਜਾਣਗੇ ਫ੍ਰੀ। ਕਿਸਾਨਾਂ ਦੇ ਅੰਦੋਲਨ ਦੇ ਸਮਰਥਨ 'ਚ ਹੋਵੇਗਾ ਪ੍ਰਦਰਸ਼ਨ। ਹਰਿਆਣਾ ਤੋਂ ਬਾਅਦ ਰਾਜਸਥਾਨ ਨੇ ਵੀ ਪੰਜਾਬ ਨਾਲ ਲੱਗਦੇ ਬਾਰਡਰ ਕੀਤੇ ਸੀਲ, ਬੈਰੀਕੇਡਿੰਗ ਕਰਕੇ ਬਲੌਕ ਕੀਤੇ ਰਸਤੇ, ਲੋਕਾਂ ਨੂੰ ਪਰੇਸ਼ਾਨੀਆਂ ਦਾ ਕਰਨਾ ਪੈ ਰਿਹਾ ਸਾਹਮਣਾ। ਹਰਿਆਣਾ 'ਚ ਹਾਲੇ ਬੰਦ ਰਹੇਗਾ ਇੰਟਰਨੈਟ। 7 ਜ਼ਿਲ੍ਹਿਆਂ 'ਚ 17 ਫਰਵਰੀ ਤੱਕ ਵਧਾਈ ਰੋਕ, ਗ੍ਰਹਿ ਮੰਤਰਾਲੇ ਨੇ ਜਾਰੀ ਕੀਤੇ ਹੁਕਮ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਦਾ ਵੱਡਾ ਬਿਆਨ, ਕਿਹਾ ਲੱਗਦਾ ਹੈ ਕਿਸਾਨਾਂ ਦੇ ਅੰਦੋਲਨ ਨੂੰ ਪੰਜਾਬ ਸਰਕਾਰ ਦੀ ਹੈ ਸਪੋਰਟ, ਕੋਈ ਨਾ ਕੋਈ ਅੰਡਰਸਟੈਂਡਿੰਗ ਤਾਂ ਹੋਈ ਜੋ ਕਿਸਾਨਾਂ ਨੂੰ ਨਹੀਂ ਰੋਕਿਆ। ਆਪ ਦਾ ਪਲਟਵਾਰ, ਸ਼ੁਰੂ ਤੋਂ ਕਿਸਾਨ ਵਿਰੋਧੀ ਰਹੇ ਨੇ ਮਨੋਹਰ ਲਾਲ ਖੱਟੜ। ਹਰਿਆਣਾ ਦੇ ਗ੍ਰਹਿ ਮੰਤਰੀ ਅਤੇ DGP ਖਿਲਾਫ ਕੇਸ ਦਰਜ ਕੀਤੇ ਜਾਣ ਦੀ ਪੰਜਾਬ ਕਾਂਗਰਸ ਦੀ ਮੰਗ। ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ ਪੰਜਾਬ ਸਰਕਾਰ ਨੂੰ ਮਿਲਿਆ ਵਫਦ। ਸੂਬੇ ਦੇ ਮੁੱਖ ਸਕੱਤਰ ਨੂੰ ਸੌਂਪਿਆ ਮੰਗ ਪੱਤਰ। ਚੁੱਕਿਆ ਸਵਾਲ, ਸਾਡੀਆਂ ਹੱਦਾਂ 'ਚ ਆ ਕੇ ਗੋਲੀਆਂ ਚਲਾਉਣ ਦਾ ਕੀ ਮਤਲਬ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲਟਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਤੋਂ, ਜੋ ਕਿ ਕਿਸਾਨਾਂ ਨਾਲ ਜੁੜੀ ਹੈ। ਦੱਸ ਕਿ ਕੱਲ ਤੀਜੇ ਗੇੜ ਦੀ ਬੈਠਕ ਹੋਈ ਸੀਗੀ। ਇਸ ਦੇ ਵਿਚਾਲੇ ਜੋ ਕੇਂਦਰ ਦੇ 3 ਮੰਤਰੀ ਉੱਥੇ ਪਹੁੰਚੇ ਹੋਏ ਸੀਗੇ, CM Bhagwant Mann ਤੇ ਜੋ ਸੂਬੇ ਦੇ ਖਜ਼ਾਨਾ ਮੰਤਰੀ ਨੇ ਹਰਪਾਲ ਚੀਮਾ ਤੇ 14 ਕਿਸਾਨ ਆਗੂ ਉੱਥੇ ਪਹੁੰਚੇ ਸੀਗੇ। ਇਸ ਦੇ ਵਿਚਾਲੇ ਰਾਤ 1:30 ਵਜੇ ਤੱਕ ਕੇਂਦਰ ਅਤੇ ਕਿਸਾਨ ਲੀਡਰਾਂ ਦੀ ਮੀਟਿੰਗ ਹੋਈ ਹੈ। ਦੱਸ ਕਿ ਤੀਜੇ ਗੇੜ ਦੀ ਬੈਠਕ ਬੇਨਤੀਜਾ ਰਹੀ, ਬੇਸਿੱਟਾ ਰਹੀ। ਹੁਣ ਐਤਵਾਰ ਨੂੰ ਅਗਲੀ ਬੈਠਕ ਹੋਏਗੀ। ਦੱਸ ਕੇ ਐਤਵਾਰ ਤੱਕ ਅੱਗੇ ਨਹੀਂ ਵਧਾਂਗੇ, ਆ ਕਿਸਾਨ ਆਗੂਆਂ ਦਾ ਕਹਿਣਾ ਸੀਗਾ। ਕਿਸਾਨ ਲੀਡਰਾਂ ਨੇ ਕਿਹਾ ਕਿ ਐਤਵਾਰ ਦੀ ਮੀਟਿੰਗ ਤੋਂ ਬਾਅਦ ਦਿੱਲੀ ਕੂਚ ਦਾ ਫੈਸਲਾ ਲਿਆ ਜਾਏਗਾ। ਅਗਲੀ ਮੀਟਿੰਗ ਤੱਕ ਅਸੀਂ ਉਡੀਕ ਕਰਾਂਗੇ। ਮੀਟਿੰਗ 'ਚ MSP ਤੇ ਚਰਚਾ ਹੋਈ, ਪਰ ਕੋਈ ਗੱਲ ਨਹੀਂ ਬਣੀ। ਕਿਸਾਨਾਂ ਨੇ MSP ਤੇ ਗਾਰੰਟੀ ਕਾਨੂੰਨ ਬਣਾਉਣ ਦੀ ਮੰਗ ਵੀ ਕੀਤੀ ਸੀ। ਇਸ ਦੇ ਵਿਚਾਲੇ ਕਿਸਾਨਾਂ ਨੇ MSP ਤੇ ਗਾਰੰਟੀ ਕਾਨੂੰਨ ਬਣਾਉਣ ਦੀ ਮੰਗ ਕੀਤੀ। ਕਿਸਾਨਾਂ ਨੇ ਅਥਰੂ ਗੈਸ ਦੇ ਗੋਲੇ ਸੁੱਟਣ ਤੇ ਸਖਤ ਨਾਰਾਜ਼ਗੀ ਜ਼ਾਹਰ ਕੀਤੀ। ਸੋਸ਼ਲ ਮੀਡੀਆ ਅਕਾਊਂਟ ਤੇ ਇੰਟਰਨੈਟ ਬੰਦ ਕਰਨ ਤੇ ਵੀ ਨਾਰਾਜ਼ਗੀ ਕਿਸਾਨ ਆਗੂਆਂ ਦੇ ਵੱਲੋਂ ਜ਼ਾਹਰ ਕੀਤੀ ਗਈ। ਇਸ ਦੇ ਵਿਚਾਲੇ CM ਮਾਨ ਵੀ ਮੀਟਿੰਗ ਸ਼ਾਮਲ ਹੋਏ। CM ਨੇ ਕਿਹਾ ਕਿ ਪੋਜ਼ਿਟਿਵ ਮਾਹੌਲ 'ਚ ਮੀਟਿੰਗ ਹੋਈ ਹੈ, ਗੱਲਬਾਤ ਹੋਈ ਹੈ। CM ਮਾਨ ਨੇ ਪੰਜਾਬ ਦੀ ਹੱਦ 'ਚ ਹਰਿਆਣਾ ਦੇ ਡਰੋਨ ਤੇ ਸਖਤ ਇਤਰਾਜ਼ ਜਤਾਇਆ ਹੈ। ਇਸ ਦੇ ਵਿਚਾਲੇ CM ਨੇ ਕਿਹਾ ਹੈ ਕਿ ਡਰੋਨ ਸਾਡੇ ਵਾਲੇ ਪਾਸੇ ਆ ਕੇ ਸ਼ੈਲਿੰਗ ਕਰ ਰਿਹਾ ਹੈ। ਹਰਿਆਣਾ ਸਰਕਾਰ ਅਜਿਹਾ ਰਵੱਈਆ ਨਾ ਅਪਣਾਏ, ਸਾਡੇ ਇਲਾਕੇ 'ਚ ਆ ਕੇ ਹੰਝੂ ਗੈਸ ਦੇ ਗੋਲੇ ਨਾ ਛੱਡੋ। ਕਈ ਨੁਕਤਿਆਂ ਤੇ ਸਹਿਮਤੀ ਬਣੀ ਹੈ, ਕਈਆਂ ਤੇ ਬਾਕੀ ਹੈ। CM ਨੇ 3 ਜ਼ਿਲ੍ਹਿਆਂ 'ਚ ਇੰਟਰਨੈਟ ਸੇਵਾ ਬੰਦ ਹੋਣ ਤੇ ਵੀ ਸਖਤ ਜੋ ਹੈ ਕਰੜਾ ਇਤਰਾਜ਼ ਉਹਨਾਂ ਦੇ ਵੱਲੋਂ ਜ਼ਾਹਰ ਕੀਤਾ ਗਿਆ। ਸੰਗਰੂਰ, ਪਟਿਆਲਾ ਤੇ ਫਤਿਹਗੜ੍ਹ ਸਾਹਿਬ 'ਚ ਇੰਟਰਨੈਟ ਬੰਦ ਕੀਤਾ ਗਿਆ ਸੀ।
ਬਹੁਤ ਹੀ ਗੰਭੀਰ ਵਿਸ਼ਿਆਂ ਤੇ ਨਾਲ ਨਾਲ ਕੇਂਦਰ ਸਰਕਾਰ ਨਾਲ ਕੀ ਹੋ ਸਕਦਾ ਹੈ, ਕੀ ਨਹੀਂ ਹੋ ਸਕਦਾ, ਵਿਸ਼ਿਆਂ ਤੇ ਗੱਲ ਹੋਈ ਹੈ। ਬਹੁਤ ਪੋਜ਼ਿਟਿਵ ਗੱਲ ਹੋਈ ਹੈ, ਪੋਜ਼ਿਟਿਵ ਗੱਲ ਹੋਈ ਹੈ। ਜੋ ਪੰਜਾਬ ਸਰਕਾਰ ਨਾਲ ਸੰਬੰਧਿਤ ਵਿਸ਼ੇ ਨੇ, ਜਿਵੇਂ ਕਿ ਸੈਂਟਰ ਸਰਕਾਰ ਨੇ ਸਾਡੇ 3 ਜ਼ਿਲ੍ਹਿਆਂ ਦੇ ਵਿੱਚ ਸੰਗਰੂਰ ਜਿਹਦੇ ਵਿੱਚ ਖਨੌਰੀ ਆਉਂਦਾ, ਬਾਰਡਰ ਆਉਂਦਾ, ਪਟਿਆਲਾ ਜੀ ਸ਼ੰਭੂ ਵੀ ਆਉਂਦਾ ਤੇ ਇੱਕ ਆਪਣਾ ਫਤਿਹਗੜ੍ਹ ਸਾਹਿਬ, ਸੈਂਟਰ ਸਰਕਾਰ ਨੇ ਚਿੱਠੀ ਕੱਢ ਕੇ, ਕਿਉਂਕਿ ਉਹਨਾਂ ਦੇ ਅਧੀਨ ਆ ਜਾਂਦਾ, ਉਹਨਾਂ ਨੇ ਸਾਡਾ ਇੰਟਰਨੈਟ ਬੰਦ ਕਰਾਤਾ। ਬੱਚਿਆਂ ਦੇ ਪੇਪਰ ਨੇ, ਮੈਂ ਗੱਲ ਇਹ ਅੱਜ ਮੁੱਦੇ ਉਠਾਇਆ ਮੈਂ, ਬੱਚਿਆਂ ਦੇ ਪੇਪਰ ਸ਼ੁਰੂ ਹੋ ਗਏ ਅੱਜ ਤੋਂ, ਆਨਲਾਈਨ ਪੜ੍ਹਾਈਆਂ ਨੇ ਅੱਜ ਕੱਲ੍ਹ, ਬੱਚਿਆਂ ਦਾ ਕੀ ਕਸੂਰ ਹੈ? ਤੇ ਤੁਸੀਂ ਸਾਡੇ ਜ਼ਿਲ੍ਹੇ ਇੱਧਰਲੇ ਕਿਉਂ ਬੰਦ ਕਰਤੇ? ਜਦ ਕਿ ਕਿਸਾਨ ਜਿਹੜੇ ਨੇ ਉਹ ਬਾਰਡਰਾਂ 'ਤੇ ਹੀ ਬੈਠੇ ਨੇ, ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਸੋ ਮੈਂ ਕਿਹਾ ਵੀ ਤੁਸੀਂ ਸਾਡੇ ਵਾਲੇ ਪਾਸੇ ਆ ਕੇ ਡਰੋਨ ਜਿਹੜਾ ਹੈ ਉਹ ਐਡੇ ਐਡੇ ਸ਼ੈੱਲ ਸਿੱਟ ਜਾਂਦਾ, ਕਿਸਾਨਾਂ ਨੇ ਦਿਖਾਏ ਵੀ ਨੇ ਉਹ ਕਿ ਇਹ ਤਾਂ ਦੇਖੋ ਕੋਈ ਬਗਾਨੇ ਦੇਸ਼ ਦੇ ਨਾਗਰਿਕਾਂ ਵਾਲਾ ਸਾਡੇ ਨਾਲ ਤੁਸੀਂ ਵਿਤਕਰਾ ਨਾ ਕਰੋ ਜਾਂ ਵਰਤਾਰਾ ਨਾ ਕਰੋ। ਹੁਣ ਅਗਲੇ ਮੀਟਿੰਗ ਜਿਹੜੀ ਹੈ ਐਤਵਾਰ ਨੂੰ, ਯਾਨੀ ਕਿ ਅੱਜ ਫਰਾਈਡੇ ਤਾਂ ਹੋ ਗਿਆ, ਅੱਜ ਸ਼ੁੱਕਰਵਾਰ ਤਾਂ ਹੋ ਗਿਆ, ਕਿਸਾਨ ਸੰਗਠਨ ਵੀ ਜਾ ਕੇ ਗੱਲ ਕਰਨਗੇ ਆਪਣੇ ਜਿੰਨੇ ਵੀ ਉਹਨਾਂ ਦੇ ਕੇਡਰ ਹੈ ਜਾਂ ਉਹਨਾਂ ਦੇ ਜਿਹੜੇ ਕਿਸਾਨ ਦੇ ਯੂਨੀਅਨਾਂ ਦੇ ਸੰਗਠਨ ਦੇ ਸਾਥੀ। ਯਾਨੀ ਕਿ ਪਰਸੋਂ ਨੂੰ ਕਹਿ ਸਕਦਾ, ਯਾਨੀ ਕਿ ਸੰਡੇ ਨੂੰ ਸ਼ਾਮ ਨੂੰ ਫੇਰ ਦੁਬਾਰਾ ਮੈਂ ਤਾਂ ਇਹੀ ਕਰ ਸਕਦਾ ਕਿ ਮੈਂ 3 ਵਾਰੀ ਸੈਂਟਰ ਸਰਕਾਰ ਇੱਥੇ ਲਿਆਂਦੀ ਹੈ, ਸਾਹਮਣੇ ਕਿਸਾਨ ਬੈਠੇ ਨੇ, ਗੱਲ ਕਰੋ ਵੀ ਜੇ ਕੋਈ ਦਿੱਕਤ ਆਉਂਦੀ ਹੈ ਮੈਂ ਵਿੱਚ ਖੜੂੰਗਾ, ਦੱਸੋ ਕੀ ਕਰਨਾ। ਜੇ ਸਟੇਟ ਦਾ ਕੋਈ ਮਸਲਾ ਆਉਂਦਾ ਮੈਂ ਉਹਦੀ ਜ਼ਿੰਮੇਵਾਰੀ ਲਊਂਗਾ ਕਿ ਮੈਂ ਠੀਕ ਕਰੂੰਗਾ ਇਹ। ਸੋ ਕਾਫੀ ਵਿਸ਼ਿਆਂ ਤੇ ਬਹੁਤ ਸਾਰੀ ਸਹਿਮਤੀ ਬਣੀ ਹੈ, ਹੋਰ ਵੀ ਹਜੇ ਰਹਿੰਦੇ ਨੇ, ਉਹਨਾਂ ਤੇ ਵੀ ਬਣੂਗੀ। ਪਰ ਹਾਂ, ਦੋਨੇ ਪਾਸਿਓਂ ਸੈਂਟਰ ਸਰਕਾਰ ਤੋਂ ਵੀ ਅਸੀਂ ਇਹ ਅਸ਼ੋਰੈਂਸ ਲਈ ਹੈ ਕਿ ਹਰਿਆਣਾ ਨਾਲ ਗੱਲ ਕਰੋ, ਉਧਰਲੇ ਪਾਸਿਓਂ ਮਤਲਬ ਸ਼ਾਂਤੀ ਰੱਖੀ ਜਾਵੇ, ਤੇ ਇੱਧਰਲੇ ਪਾਸਿਓਂ ਕਿਸਾਨ ਸੰਗਠਨ ਨੇ ਤਾਂ ਕੱਲ੍ਹ ਹੀ ਅਪੀਲ ਕਰਤੀ ਸੀ ਕਿ ਸ਼ਾਂਤੀ ਰੱਖੋ, ਰੱਖੀ ਵੀ ਹੈ ਉਹਨਾਂ ਨੇ। ਔਰ ਮੈਂ ਸਾਰੇ ਜਿੰਨੇ ਵੀ ਕਿਸਾਨ ਯੂਨੀਅਨ ਦੇ ਜਾਂ ਜਿੰਨੇ ਵੀ ਕਿਸਾਨ ਨੇ ਉੱਥੇ, ਉਹ ਮੈਂ ਉਹਨਾਂ ਨੂੰ ਇਸ ਗੱਲ ਲਈ ਕਹੂੰਗਾ ਕਿ ਮੈਂ ਉਸ ਦਿਨ ਵੀ ਇਸੇ ਜਗ੍ਹਾ ਤੇ ਉੱਠ, ਜਦੋਂ 8 ਤਰੀਕ ਨੂੰ ਪਹਿਲੀ ਮੀਟਿੰਗ ਹੋਈ ਸੀ, ਕਿ ਮੈਂ ਆਪਣੇ ਨੌਜਵਾਨਾਂ ਨੂੰ ਜਾਂ ਆਪਣੇ ਪੰਜਾਬੀਆਂ ਨੂੰ ਮੈਂ ਜਿਹੜੇ ਅੱਥਰੂ ਗੈਸ ਦੇ ਗੋਲਿਆਂ ਮੂਹਰੇ ਜਾਂ ਵਾਟਰ ਕੈਨਾਂ ਮੂਹਰੇ ਨਹੀਂ ਡਾਉਣਾ ਚਾਹੁੰਦਾ, ਪਰ ਟਾਈਮ ਲੱਗ ਗਿਆ ਗੱਲਬਾਤ ਨੂੰ, ਨਹੀਂ ਨਿਪਟ ਸਕੀ। ਪਰ ਅੱਜ ਪੋਜ਼ਿਟਿਵ ਮੂਡ 'ਚ, ਬਹੁਤ ਪੋਜ਼ਿਟਿਵ ਮੂਡ 'ਚ ਗੱਲ ਹੋਈ ਹੈ। ਤੁਹਾਡੇ ਸਾਹਮਣੇ ਮੰਤਰੀ ਵੀ ਕਹਿ ਕੇ ਗਏ ਹੋਣਗੇ ਇਹ ਕਿ ਐਤਵਾਰ ਨੂੰ ਅਗਲੀ ਮੀਟਿੰਗ ਹੋਊਗੀ। ਇੰਟਰਨੈਟ ਨਾਲ ਸੰਬੰਧਿਤ ਜਾਂ ਕੋਈ ਪੰਜਾਬ ਨਾਲ ਸੰਬੰਧਿਤ ਕੋਈ ਵੀ ਵਿਸ਼ਾ ਹੈ, ਉਹਦੀ ਇਮੀਡੀਏਟਲੀ ਅਸੀਂ DGP ਸਾਹਿਬ ਨੂੰ ਕਹਿਤਾ ਕੋਈ ਐਦਾਂ ਦਾ ਕੋਈ ਵਿਸ਼ਾ ਹੈਗਾ ਜਿਹੜਾ ਪੰਜਾਬ ਸਟੇਟ ਦਾ, ਉਹ ਅਸੀਂ ਹੱਲ ਕਰ ਦਾਂਗੇ।
सरकार और किसान संगठनों के बीच बहुत ही अच्छे माहौल में सकारात्मक चर्चा हुई है, पॉजिटिव चर्चा हुई है और किसान संगठनों ने जिन विषयों पर ध्यान आकृष्ट कराया है, संज्ञान में लेते हुए विस्तार पूर्वक चर्चा को हमने करते हुए अगली तिथि रविवार को शाम 6 बजे के लिए फिर से आगे की चर्चा को जारी रखेंगे। ये जो माहौल है, क्योंकि हमारा मानना है कि हम सब मिलकर के शांतिपूर्ण ढंग से समाधान ढूंढेंगे, उसी की एक पहल। और मैं इस बात के लिए कि हमारे सीनियर मिनिस्टर पीयूष जी और नित्यानंद जी के उपस्थिति में हुई है और मैं इसे बहुत सकारात्मक मानता हूँ।
ਐਤਵਾਰ ਨੂੰ ਦੁਬਾਰਾ ਬੈਠਕ ਹੋਏਗੀ। ਸਰਵਨ ਸਿੰਘ ਪੰਧੇਰ ਨੇ। ਪੰਧੇਰ ਸਾਹਿਬ, ਮੈਂ ਇਹ ਸਮਝਣਾ ਚਾਹੁੰਦਾ ਵਾਂ ਕਿ ਤੁਸੀਂ 5 ਵਜੇ ਇੱਥੇ ਪਹੁੰਚ ਜਾਂਦੇ ਹੋ, 8:30 ਵਜੇ ਬੈਠਕ ਸ਼ੁਰੂ ਹੁੰਦੀ, ਰਾਤ 2 ਵਜੇ ਤੱਕ ਚੱਲਦੀ ਹੈ, 1:30 ਵਜੇ ਤੱਕ ਚੱਲਦੀ ਹੈ। ਇਸ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਪੋਜ਼ਿਟਿਵ ਪੁਆਇੰਟ ਨੇ ਕਿ ਇਹ ਪੋਜ਼ਿਟਿਵ ਪੁਆਇੰਟ ਨੇ, ਇਹ ਗੱਲਾਂ ਤੇ ਓਕੇ ਰਿਪੋਰਟ ਹੋ ਗਈ ਹੈ?
ਦੇਖੋ, ਮੈਨੂੰ ਨਹੀਂ ਲੱਗਦਾ ਵੀ ਜਦੋਂ ਅਸੀਂ ਚਰਚਾ ਕਰਦੇ ਹਾਂ, ਅੰਦਰ ਚਰਚਾ ਚੋਂ ਨੈਗੇਟਿਵ ਕਦੀ ਹੁੰਦੇ ਆ।
ਹੂੰ ਹੂੰ
ਸਵਾਲ ਹੈ ਉਸ ਚਰਚਾ ਨੂੰ ਅਮਲੀ ਜਾਮਾ ਪਾਇਆ ਜਾਵੇ, ਕੋਈ ਫੈਸਲਾ ਹੋਵੇ ਔਰ ਫੈਸਲਾ ਕੋਈ ਕਾਨੂੰਨੀ ਦਾਇਰੇ 'ਚ ਹੋਵੇ।
ਹੂੰ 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 ਹੂੰ
ਤੋ ਜੇ ਹੁਣ ਉਹ ਇਹ ਸਾਰਾ ਕੁਝ ਡਿਸਕਸ਼ਨ ਤੋਂ ਬਾਅਦ ਐਤਵਾਰ ਨੂੰ ਕੋਈ ਕਾਨੂੰਨੀ ਉਹਨੂੰ ਜਾਮਾ ਪਾਉਂਦੇ ਆ, ਇਹ ਤਾਂ ਹੁਣ ਪਾਉਂਦੇ ਆ ਨਹੀਂ ਪਾਉਂਦੇ ਉਹਨਾਂ ਨੂੰ ਵੱਧ ਪਤਾ।
ਹੂੰ
ਜਾਂ ਇੰਜਰਡ ਨਹੀਂ, ਉਹ ਕਹਿ ਰਹੇ ਨੇ ਵੀ ਅਸੀਂ ਮਤਲਬ ਕਰਾਂਗੇ, ਪਰ ਉਹਨਾਂ ਦੀ ਕੋਈ ਕੰਡੀਸ਼ਨ ਲੱਗਦੀ ਹੈ ਸ਼ਾਇਦ, ਦੇਖਦੇ ਆਉਣ ਵਾਲੇ ਸਮੇਂ 'ਚ ਕੀ ਬਣਦਾ ਹੈਗਾ।
ਲਖੀਮਪੁਰੀ ਤੇ ਰਾਜ਼ੀ ਹੋ ਗਏ, ਕਿੰਨੇ ਪੈਸੇ ਦੇਣਗੇ? ਔਰ ਜਿਹੜਾ ਦੇਸ਼ ਭਰ ਦੇ ਵਿੱਚ ਪਰਚੇ ਦਰਜ ਹੋਏ ਉਹਨਾਂ ਤੇ ਕੀ ਕਹਿਣਾ?
ਹਾਂ, ਪਰਚੇ ਤੋਂ ਉਹਨਾਂ ਕਿਹਾ ਵੀ ਬਹੁਤ ਹੱਦ ਤੱਕ ਅਸੀਂ ਵਾਪਸ ਲੈ ਲਏ ਹੈਗੇ, 119 ਪਰਚੇ ਉਹਨਾਂ ਦੇ ਕਹਿਣ ਮੁਤਾਬਕ। ਮੈਨੂੰ ਇਹ ਪੜਤਾਲ ਦਾ ਵਿਸ਼ਾ ਵੀ ਬਾਕੀ ਨੇ, ਹੁਣ ਪੜਤਾਲ ਕਰਕੇ ਪਤਾ ਲੱਗੂ ਵਾਕਿਆ ਕਿੰਨਾ ਕੁ ਵਾਪਸ ਹੋਏ ਕੀ ਨਹੀਂ ਹੋਏ ਹੈਗੇ।
MSP ਤੇ ਕਮੇਟੀ ਦਾ ਉਹ ਜ਼ਿਕਰ ਕਰ ਰਹੇ ਹੈ ਕਿ ਹੁਣ ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਗਿਆ, ਕੋਡ ਆਫ ਕੰਡਕਟ ਲੱਗਣ ਵਾਲਾ ਹੈ, ਕਮੇਟੀ ਬਣਾ ਲਓ। ਹੁਣ ਕਿਸਾਨ ਆਗੂ ਕੀ ਸੋਚ ਰਹੇ ਹੈ?
ਦੇਖੋ, ਕਮੇਟੀ ਤੇ ਸਾਡੇ ਵਿਚਾਰ ਠੀਕ ਨਹੀਂ ਹੈਗੇ, ਕਮੇਟੀਆਂ ਪਹਿਲੋਂ ਬਣੀਆਂ, ਸਰਕਾਰ ਆਪਣੇ ਹਿਸਾਬ ਨਾਲ ਢੰਗ ਤਰੀਕਾ ਸੋਚ ਲਵੇ, ਜਿਹਨੂੰ ਲੱਗਦਾ ਕਮੇਟੀ ਬਣਾਉਣੀ ਕਮੇਟੀ ਬਣਾ ਲਵੇ, ਜੇ ਉਹਨੂੰ ਢੰਗ ਤਰੀਕਾ ਸਾਡੀ ਤਾਂ ਵੀ ਮਸਲੇ ਦਾ ਹੱਲ ਹੋਵੇ ਵੀ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣੇ, ਤਰੀਕਾਕਾਰ ਉਹ ਚੁਣ ਲੈਣ।
ਹੂੰ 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 ਕੋਡ ਆਫ ਕੰਡਕਟ ਲੱਗਣ ਵਾਲਾ ਹੈ, ਕਿਤੇ ਅਜਿਹਾ ਤਾਂ ਨਹੀਂ ਕਿ ਸਮਾਂ ਨਿਕਲ ਜਾਏਗਾ ਹੱਥੋਂ ਔਰ ਫਿਰ ਸਮਾਂ ਨਿਕਲ ਗਿਆ ਤਾਂ ਫਿਰ ਬਾਅਦ ਵਿੱਚ ਹੱਥ ਕੁਝ ਨਹੀਂ ਆਣਾ?
ਦੇਖੋ, ਕਦੀ ਵੀ ਇੰਨਾ ਵੱਡਿਆਂ ਅੰਦੋਲਨਾਂ ਦੀ ਇੱਕ ਅੱਧੇ ਦਿਨ ਨਾਲ ਫਰਕ ਨਹੀਂ ਪੈਂਦਾ ਹੁੰਦਾ।
ਹੂੰ
ਦੁਨੀਆ 'ਚ ਇਹ ਗੱਲ ਨਾ ਜਾਵੇ ਵੀ ਕਿਸਾਨ ਲੀਡਰ ਗੱਲ ਨਹੀਂ ਕਰਨਾ ਚਾਹੁੰਦੇ, ਮਿਲ ਬਹਿ ਕੇ ਮਸਲਿਆਂ ਦਾ ਹੱਲ ਨਹੀਂ ਕਰਨਾ ਚਾਹੁੰਦੇ।
ਹੂੰ
ਸਾਡੀ ਜ਼ਿੰਮੇਵਾਰੀ ਆ ਵੀ ਸਾਡਾ ਅਣਖ ਦਾ ਸਵਾਲ ਨਹੀਂ ਵੀ ਹਰ ਹਾਲ 'ਚ ਦਿੱਲੀ ਜਾਈਏ ਜਾਂ ਬੈਰੀਕੇਡ ਤੋੜੀਏ।
ਹੂੰ
ਹਾਂ, ਜਦੋਂ ਕੇਂਦਰ ਨਾਲ ਗੱਲਬਾਤ ਖਤਮ ਹੋ ਜੂਗੀ ਫਿਰ ਸਾਡਾ ਦਿੱਲੀ ਜਾਣ ਵਾਲਾ ਅੰਦੋਲਨ ਤੇ ਖੜਾ ਉਹ ਕਰ ਲਾਂਗੇ।
ਹੂੰ
ਉਹ ਅਸੀਂ ਇਸ ਮੁਲਕ ਦੇ ਨਾਗਰਿਕ ਹਾਂ, ਇੱਥੇ ਰਹਿਣ ਵਾਲੇ ਹਾਂ, ਸਾਨੂੰ ਇਸ ਕਿਸਮ ਦਾ ਟਰੀਟ ਨਾ ਕੀਤਾ ਜਾਵੇ।
ਸੋਸ਼ਲ ਮੀਡੀਆ ਪੇਜ ਜਿਹੜੇ ਬੰਦ ਕੀਤੇ ਗਏ ਉਹਦੇ ਤੇ ਕੀ ਕਹਿਣਾ ਸੀ, ਔਨ ਕਰਨਗੇ ਜਾਂ ਕੀ ਕਰਨਗੇ?
ਹਾਂ, ਬਹੁਤ ਜ਼ੋਰਦਾਰ ਅਸੀਂ ਵਿਰੋਧ ਕੀਤਾ। ਮੁੱਖ ਮੰਤਰੀ ਜਾਂ DGP Punjab ਨੇ ਕਿਹਾ ਵੀ ਅਸੀਂ ਇਹਦੀ ਕਾਰਵਾਈ ਕਰਕੇ ਚਾਲੂ ਕਰਵਾ ਦਾਂਗੇ।
ਦੂਸਰਾ ਇਹ, ਹੁਣ ਐਤਵਾਰ ਤੱਕ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਏਗੀ ਜਾਂ ਸੀਜ਼ ਫਾਇਰ ਹੋ ਜਾਏਗਾ ਕਿ ਆਪਣੇ ਤੁਸੀਂ ਹੁਣ ਜਥੇਬੰਦੀ ਨੂੰ ਕਹੋਗੇ ਅੱਗੇ ਨਹੀਂ ਵਧਣਾ, ਐਤਵਾਰ ਤੱਕ ਮੀਟਿੰਗ ਹੋਏਗੀ, ਉਸ ਤੋਂ ਬਾਅਦ ਦੇਖਦੇ ਹਾਂ ਦਿੱਲੀ ਜਾਣਾ ਜਾਂ ਨਹੀਂ ਜਾਣਾ?
ਦੇਖੋ, ਬਣਦਾ ਹੀ ਇਹ ਆ ਵੀ ਅਸੀਂ ਓਨਾ ਤੱਕ ਵੇਟ ਕਰੀਏ, ਜੇ ਉਦਣ ਗੱਲ ਬਣ ਜੂਗੀ ਤਾਂ ਭਲਾ, ਨਾ ਬਣ ਜੂਗੀ ਫਿਰ ਆਪ ਦਾ ਕੰਮ ਕਰ ਲਾਂਗੇ।
ਅਗਰ ਜਿਹੜੇ ਲੋਕ ਤੁਹਾਨੂੰ ਸੁਣ ਰਹੇ ਆ, ਕਿਸਾਨ ਤਮਾਮ ਔਰ ਦੁਨੀਆ ਭਰ ਦੇ ਵਿੱਚ ਬੈਠੇ, ਇਸ ਮੀਟਿੰਗ ਤੋਂ ਖੁਸ਼ ਹੋ, ਨਾਰਾਜ਼ ਹੋ, ਸੰਤੁਸ਼ਟ ਹੋ ਜਾਂ ਕੀ ਹੈ?
ਦੇਖੋ, ਜਿਸ ਕਿਸਮ ਦੀ ਅੰਦਰ ਚਰਚਾ ਹੁੰਦੀ ਹੁੰਦੀ ਨਾ, ਜਿਸ ਕਿਸਮ ਦੀਆਂ ਗੱਲਾਂ ਕਰਦੇ ਹੁੰਦੇ ਮੰਤਰੀ ਵੀ ਮਤਲਬ ਭਰੋਸੇ ਵਾਲੀਆਂ, ਉਹ ਤਾਂ ਠੀਕ ਹੈ। ਮੈਂ ਤੁਹਾਨੂੰ ਫਿਰ ਕਿਹਾ, ਅਸਲ ਵਿੱਚ ਹੁੰਦਾ ਵੀ ਜਿੰਨਾ ਚਿਰ ਕਿਸੇ ਗੱਲ ਨੂੰ ਕੋਈ ਲੀਗਲ ਜਾਂ ਕੋਈ ਕਾਨੂੰਨੀ ਦਾਇਰੇ 'ਚ ਨਿਬੇੜਾ ਨਹੀਂ ਹੁੰਦਾ ਜਾਂ ਕੋਈ ਤੁਹਾਡੇ ਹੱਥ 'ਚ ਨਹੀਂ ਚੀਜ਼ ਲੱਗਦੀ, ਓਨਾ ਚਿਰ ਫਿਰ ਕੋਈ ਗੱਲ ਬਹੁਤੀ ਠੀਕ ਨਹੀਂ ਹੁੰਦੀ ਹੈ। ਚਰਚਾ ਤਾਂ ਹੋਈ ਹੈ, ਠੀਕ ਹੋਈ ਹੈ, ਸਮਝਦੇ ਵੀ ਆ ਉਹ ਵੀ ਗੱਲਾਂ ਨੂੰ, ਉਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ, ਸਭ ਕੁਝ ਦੇਸ਼ ਬਾਰੇ ਪਤਾ।
ਠੀਕ ਹੈ।
ਹੁਣ ਉਹਨੂੰ ਕਿਵੇਂ, ਉਹਨੂੰ ਅਮਲ 'ਚ ਕਿਵੇਂ ਲਿਆਉਂਦੇ ਆ, ਇਹ ਦੇਖਣ ਵਾਲੀ ਗੱਲ ਹੈ।
ਇਸ ਵਿਚਾਲੇ ਕਿਸਾਨੀ ਅੰਦੋਲਨ ਸ਼ਰਾਰਤੀ ਅਨਸਰਾਂ ਤੇ ਵੀ CM Bhagwant Mann ਨੇ ਸਖਤ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕੁਝ ਸਮਾਜ ਵਿਰੋਧੀ ਅਨਸਰਾਂ ਕਿਸਾਨ ਨੂੰ ਉਕਸਾ ਰਹੇ ਨੇ, ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ, CCTV ਦੇ ਆਧਾਰ ਤੇ ਕਾਰਵਾਈ ਕਰਾਂਗੇ। CM ਨੇ ਕਿਹਾ ਕਿ ਜਨਤਕ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ ਤੇ ਐਕਸ਼ਨ ਲਿਆ ਜਾਏਗਾ ਤੇ ਜੇਕਰ ਕਿਸਾਨ ਇਸ ਸੰਬੰਧੀ ਸ਼ਿਕਾਇਤ ਦੇਣੀ ਚਾਹੁੰਦੇ ਨੇ ਤਾਂ ਉਸ ਨੂੰ ਵੀ ਦਰਜ ਕਰਕੇ ਕਾਰਵਾਈ ਕੀਤੀ ਜਾਏਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਭਾਰਤ ਬੰਦ ਦੀ। ਭਾਰਤ ਬੰਦ ਦਾ ਪੰਜਾਬ 'ਚ ਜੋ ਅਸਰ ਹੈ ਉਹ ਦਿਖਣਾ ਸ਼ੁਰੂ ਹੋ ਗਿਆ। ਇਸ ਵਿਚਾਲੇ ਟਰਾਂਸਪੋਰਟ ਸੇਵਾਵਾਂ ਪੂਰੀ ਤਰੀਕੇ ਨਾਲ ਠੱਪ ਹੋ ਗਈਆਂ। ਦੱਸ ਕੇ ਸਵੇਰ ਤੋਂ ਹੀ ਜੋ ਬੱਸਾਂ ਨੇ ਉਹ ਨਹੀਂ ਚੱਲ ਰਹੀਆਂ। ਸਰਕਾਰੀ ਤੇ ਪ੍ਰਾਈਵੇਟ ਬੱਸਾਂ ਪੂਰੀ ਤਰੀਕੇ ਨਾਲ ਬੰਦ ਨੇ, ਪੂਰੀ ਤਰੀਕੇ ਨਾਲ ਚੱਕਾ ਜਾਮ ਹੈ ਤੇ ਬੱਸਾਂ ਬੰਦ ਹੋਣ ਕਰਕੇ ਲੋਕ ਖੱਜਲ ਖੁਆਰ ਹੋ ਰਹੇ ਨੇ, ਲੋਕ ਪਰੇਸ਼ਾਨ ਹੋ ਰਹੇ ਨੇ। ਪਿੰਡਾਂ 'ਚ ਵੀ ਇਸ ਦਾ ਖਾਸਾ ਅਸਰ ਦਿਖ ਰਿਹਾ ਹੈ। ਇਸ ਵਿਚਾਲੇ ਸੜਕਾਂ ਤੇ ਪ੍ਰਦਰਸ਼ਨਕਾਰੀਆਂ ਜਥੇਬੰਦੀਆਂ ਦੇ ਵੱਲੋਂ ਦੱਸ ਕੇ ਸ਼ਾਮ 4 ਵਜੇ ਤੱਕ ਬੰਦ ਦੀ ਕਾਲ ਦਿੱਤੀ ਗਈ ਹੈ। ਐਮਰਜੈਂਸੀ ਸੇਵਾਵਾਂ, ਹਸਪਤਾਲ, ਵਿਆਹ ਤੇ ਜਾਣ ਵਾਲੇ ਲੋਕਾਂ ਅਤੇ ਵਿਦਿਆਰਥੀਆਂ ਨੂੰ ਨਹੀਂ ਰੋਕਿਆ ਜਾਏਗਾ। ਇਸ ਦੇ ਨਾਲ ਹੀ SGPC ਦੇ ਵੱਲੋਂ ਵੀ ਬੰਦ ਨੂੰ ਸਮਰਥਨ ਦਿੱਤਾ ਗਿਆ। ਸ਼੍ਰੋਮਣੀ ਕਮੇਟੀ ਦੇ ਸਾਰੇ ਐਜੂਕੇਸ਼ਨਲ ਇੰਸਟੀਟਿਊਸ਼ਨਸ, ਵਿਦਿਅਕ ਅਦਾਰੇ ਅਤੇ ਦਫ਼ਤਰ ਅੱਜ ਬੰਦ ਰਹਿਣਗੇ ਤੇ ਜੋ ਇਸ ਦਾ ਅਸਰ ਹੈ ਉਹ ਦਿਖਣਾ ਸ਼ੁਰੂ ਹੋ ਗਿਆ ਹੈ। ਟਰਾਂਸਪੋਰਟ ਸੇਵਾਵਾਂ ਪੂਰੀ ਤਰੀਕੇ ਨਾਲ ਠੱਪ ਹੋ ਗਈਆਂ। samyukt kisan morcha ਦੇ ਵੱਲੋਂ ਆ ਕਾਲ ਦਿੱਤੀ ਗਈ ਹੈ ਭਾਰਤ ਬੰਦ ਦੀ। ਇਸ ਦੇ ਵਿਚਾਲੇ ਜੇ ਅਸੀਂ ਗੱਲ ਕਰੀਏ ਤੇ ਜੋ ਕਈ ਯੂਨੀਅਨਸ ਨੇ ਉਹਨਾਂ ਦਾ ਸਮਰਥਨ ਵੀ ਮਿਲਿਆ ਹੈ। PRTC ਮੁਲਾਜ਼ਮ ਯੂਨੀਅਨ ਜੋ ਹੈ, ਪਨਬਸ ਮੁਲਾਜ਼ਮ ਯੂਨੀਅਨ, CTU ਮੁਲਾਜ਼ਮ ਯੂਨੀਅਨ, ਇਸ ਦੇ ਵਿਚਾਲੇ ਜੋ ਕਈ ਬਾਰ ਐਸੋਸੀਏਸ਼ਨ ਨੇ ਕਈ ਥਾਵਾਂ ਤੇ ਉਹਨਾਂ ਦਾ ਵੀ ਪੂਰਨ ਸਮਰਥਨ ਕਿਸਾਨ ਜਥੇਬੰਦੀਆਂ ਨੂੰ ਮਿਲਿਆ ਹੈ ਤੇ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਜੋ ਹੈ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਇਸ ਵਿਚਾਲੇ ਜੋ ਆਮ ਲੋਕ ਨੇ, ਆਮ ਪਬਲਿਕ ਹੈ, ਉਸ ਨੂੰ ਖੱਜਲ ਖੁਆਰੀ ਦਾ ਸਾਹਮਣਾ ਜੋ ਹੈ ਉਹ ਕਰਨਾ ਪੈ ਸਕਦਾ ਹੈ। ਇਸ ਵਿਚਾਲੇ ਇਸ ਦਾ ਅਸਰ ਵੀ ਵੇਖਣਾ ਸ਼ੁਰੂ ਹੋ ਗਿਆ ਹੈ। ਤੇ ਗੱਲ ਕਰੀਏ ਅਸੀਂ ਰਾਹਗੀਰਾਂ ਦੀ, ਜੋ ਕੰਮਕਾਜੀ ਲੋਕ ਨੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜੋ ਬੱਸ ਸਟੈਂਡ ਨੇ ਉਹਨਾਂ ਤੋਂ ਸਵੇਰ ਤੋਂ ਹੀ ਤਾਲੇ ਜੜੇ ਹੋਏ ਨਜ਼ਰ ਆ ਰਹੇ। ਇਸ ਵਿਚਾਲੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ। ਦੱਸ ਕੇ ਭਾਰਤ ਬੰਦ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਪ੍ਰੀਖਿਆਰਥੀ ਤੇ ਮਾਪਿਆਂ ਨੂੰ ਸਲਾਹ ਦਿੱਤੀ ਗਈ ਹੈ, ਪ੍ਰੀਖਿਆ ਕੇਂਦਰ ਯਾਨੀ ਕਿ ਐਜੂਕੇਸ਼ਨ ਸੈਂਟਰ ਤੇ 1 ਘੰਟਾ ਪਹਿਲੇ ਹੀ ਪਹੁੰਚੋ। ਬੋਰਡ ਦਾ ਵੀ ਕੋਈ ਪੇਪਰ ਮੁਲਤਵੀ ਨਹੀਂ ਕੀਤਾ ਗਿਆ। ਕਾਬਲੇ ਗੌਰ ਹੈ ਕਿ 10ਵੀਂ ਤੇ 12ਵੀਂ ਕਲਾਸ ਦੀਆਂ ਜੋ ਪ੍ਰੀਖਿਆਵਾਂ ਨੇ, ਐਗਜ਼ਾਮਸ ਨੇ, ਉਹ ਚੱਲ ਰਹੇ। ਇਸ ਵਿਚਾਲੇ 13 ਫਰਵਰੀ ਤੋਂ ਜੋ ਪ੍ਰੀਖਿਆਵਾਂ ਦੀ ਸ਼ੁਰੂਆਤ ਹੋ ਚੁੱਕੀ ਸੀ। ਤੇ ਇਸ ਦੇ ਵਿਚਾਲੇ ਦੱਸ ਦਈਏ ਕਿ advisory Punjab school education board ਦੇ ਵੱਲੋਂ ਦਿੱਤੀ ਗਈ ਹੈ। ਈਵਨ ਮਾਪਿਆਂ ਨੂੰ ਸਲਾਹ ਦਿੱਤੀ ਗਈ ਹੈ, ਜੋ ਸਟੂਡੈਂਟਸ ਨੇ ਉਹਨਾਂ ਨੂੰ ਵੀ ਸਲਾਹ ਦਿੱਤੀ ਗਈ ਹੈ ਕਿ ਜੋ ਆਪਣੇ ਐਗਜ਼ਾਮ ਸੈਂਟਰ ਹੈ ਉੱਥੇ 1 ਘੰਟਾ ਪਹਿਲਾਂ ਪਹੁੰਚਿਆ ਜਾਏ। ਤੇ ਇਸ ਵਿਚਾਲੇ ਭਾਰਤ ਬੰਦ ਦੀ ਕਾਲ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਦੱਸ ਕੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਜੋ ਲੋਕ ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕਰਦੇ ਨੇ ਉਹ ਨਹੀਂ ਚੱਲਣਗੀਆਂ। ਇਸ ਦੇ ਵਿਚਾਲੇ ਲੋਕਾਂ ਨੂੰ, ਵਿਦਿਆਰਥੀਆਂ ਨੂੰ, ਜੋ ਕੰਮਕਾਜੀ ਲੋਕ ਨੇ, ਜੋ ਇੱਧਰ ਉੱਧਰ ਕਿਸੇ ਲੋਕਾਂ ਨੇ ਜਾਣਾ ਹੈ ਤੇ ਉਹਨਾਂ ਤੇ ਇਹਨਾਂ ਚੀਜ਼ਾਂ ਦਾ ਅਸਰ ਪੈ ਸਕਦਾ ਹੈ।
ਤੇ ਮੈਂ ਵਾਰੀ-ਵਾਰੀ ਕਰਕੇ ਆਪਣੇ ਸਹਿਯੋਗੀਆਂ ਦਾ ਰੁਖ ਕਰਾਂਗੀ। ਮੇਰੇ ਨਾਲ ਰਾਜੀਵ ਸ਼ਰਮਾ ਅੰਮ੍ਰਿਤਸਰ ਬੱਸ ਸਟੈਂਡ ਤੋਂ ਮੌਜੂਦ ਨੇ, ਮੇਰੇ ਨਾਲ ਦੀਪਕ ਸਿੰਗਲਾ ਮੋਗਾ ਤੋਂ ਮੌਜੂਦ ਨੇ ਤੇ ਮੇਰੇ ਨਾਲ ਮਨੋਜ ਸ਼ਰਮਾ ਪਟਿਆਲਾ ਤੋਂ ਮੌਜੂਦ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਰਾਜੀਵ ਸ਼ਰਮਾ ਦਾ, ਜੋ ਕਿ ਅੰਮ੍ਰਿਤਸਰ ਦੇ ਬੱਸ ਸਟੈਂਡ ਤੋਂ ਸਾਡੇ ਨਾਲ ਮੌਜੂਦ ਨੇ। ਰਾਜੀਵ, ਜਾਨਣਾ ਚਾਹਾਂਗੇ ਆ ਭਾਰਤ ਬੰਦ ਦਾ ਜੋ ਅਸਰ ਹੈ, ਭਾਰਤ ਬੰਦ ਦੀ ਜੋ ਕਾਲ ਦਿੱਤੀ ਗਈ ਹੈ, ਇਸ ਦਾ ਕਿੰਨਾ ਅਸਰ ਵੇਖਣ ਨੂੰ ਮਿਲ ਰਿਹਾ? ਹਾਲਾਂਕਿ ਦਿਨ ਹੀ ਚੜ੍ਹਿਆ ਹੈ, ਸਵੇਰ ਤੋਂ ਹੀ ਆ ਕਾਲ ਦਿੱਤੀ ਗਈ ਹੈ। ਤੇ ਜਾਨਣਾ ਚਾਹਾਂਗੇ ਅੱਜ ਜੋ ਬੋਰਡ ਸਟੂਡੈਂਟਸ ਨੇ ਉਹਨਾਂ ਦਾ ਵੀ ਐਗਜ਼ਾਮ ਹੈ। ਜੇ ਅਸੀਂ ਗੱਲ ਕਰੀਏ ਤੇ ਨੀਅਰ ਬਾਏ 60 ਤੋਂ ਲੈ ਕੇ 70% ਜੋ ਲੋਕ ਨੇ ਉਹ ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕਰਦੇ ਨੇ।
ਬਿਲਕੁਲ ਸਰਬਜੋਤ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਹਾਲੇ ਬਿਲਕੁਲ ਅਸੀਂ ਕਹਿ ਸਕਦੇ ਕਿ ਦਿਨ ਦੀ ਸ਼ੁਰੂਆਤ ਹੋਈ ਹੈ, 8 ਵਜੇ ਤੋਂ ਕੁਝ ਮਿੰਟ ਜੋ ਨੇ ਉਹ ਅੱਗੇ ਸਮਾਂ ਵਧਿਆ, ਤਾਂ ਸਵੇਰ ਵੇਲੇ ਦੁਕਾਨਾਂ ਜਾਂ ਬਾਜ਼ਾਰਾਂ ਬਾਰੇ ਤਾਂ ਹਾਲੇ ਸਪਸ਼ਟ ਤੌਰ ਤੇ ਨਹੀਂ ਕਿਹਾ ਜਾ ਸਕਦਾ, ਪਰ ਜੇਕਰ ਅਸੀਂ ਟਰਾਂਸਪੋਰਟੇਸ਼ਨ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਬੱਸ ਸਟੈਂਡ, ਜਿੱਥੇ ਕਿ ਆਮ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਭੀੜ ਨਜ਼ਰ ਆਉਂਦੀ ਹੈ, ਪਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਰੂਟਸ ਨੇ, ਜਿੱਥੇ ਚਾਹੇ ਉਹ ਲੌਂਗ ਰੂਟ ਹੋਣ ਜਾਂ ਫਿਰ ਲੋਕਲ ਜਿਹੜੇ ਰੂਟ ਨੇ, ਤਾਂ ਹਰ ਕੋਈ ਜੋ ਇੱਥੇ ਇੰਤਜ਼ਾਰ ਜ਼ਰੂਰ ਕਰ ਰਿਹਾ ਬੱਸ ਦਾ। ਪਰ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿਹੜਾ ਐਲਾਨ ਕੀਤਾ ਗਿਆ, ਚਾਹੇ ਉਹ ਨਿੱਜੀ ਬੱਸ ਆਪਰੇਟਰ ਹੋਣ ਜਾਂ ਫਿਰ ਜਿਹੜੀਆਂ ਵੱਖ-ਵੱਖ ਸਰਕਾਰੀ ਬੱਸ ਦੇ ਮੁਲਾਜ਼ਮ ਜਿਹੜੇ ਨੇ, ਉਹਨਾਂ ਦੀਆਂ ਜਿਹੜੀਆਂ ਯੂਨੀਅਨਸ ਨੇ, ਤਾਂ ਉਹਨਾਂ ਵੱਲੋਂ ਕੱਲ ਹੀ ਇਸ ਬੰਦ ਦਾ ਜੋ ਸਮਰਥਨ ਹੈ ਉਸ ਦਾ ਐਲਾਨ ਕਰ ਦਿੱਤਾ ਗਿਆ ਸੀ। ਤਾਂ ਉਹੀ ਕਾਰਨ ਹੈ ਕਿ ਇਸ ਵੇਲੇ ਬੱਸ ਸਟੈਂਡ ਦੇ ਉੱਤੇ ਭਾਵੇਂ ਬੱਸ ਜੋ ਹੈ ਉਹ ਕੋਈ ਵੀ ਚੱਲਦੀ ਹੋਈ ਨਜ਼ਰ ਨਹੀਂ ਆ ਰਹੀ, ਪਰ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਹੁੰਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ, ਕਿਉਂਕਿ ਹਰ ਕੋਈ ਜੋ ਹੈ ਆਪਣੇ ਘਰ ਤੋਂ ਇਸ ਕਰਕੇ ਨਿਕਲਦਾ ਕਿ ਉਸਨੇ ਆਪਣੀ ਕਿਸੇ ਮੰਜ਼ਿਲ ਤੇ ਪਹੁੰਚਣਾ ਹੈ, ਪਰ ਜਦੋਂ ਇੱਥੇ ਪਹੁੰਚਦੇ ਨੇ ਤਾਂ ਪਰੇਸ਼ਾਨ ਜ਼ਰੂਰ ਹੋਣਾ ਪੈ ਰਿਹਾ। ਗੱਲ ਵੀ ਕਰਦੇ ਹਾਂ। ਸਰ, ਅੱਜ ਭਾਰਤ ਬੰਦ ਹੈ, ਬੱਸਾਂ ਦਾ ਚੱਕਾ ਜਾਮ ਹੈ, ਤਾਂ ਤੁਸੀਂ ਕਿੱਥੇ ਜਾਣਾ ਸੀ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਜਲੰਧਰ ਜਾਣਾ ਸੀਗਾ, ਪਰ ਨਹੀਂ ਕੋਈ ਸੋਰਸ ਜਾਣ ਵਾਲਾ।
ਜਿਸ ਤਰ੍ਹਾਂ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਕੋਈ ਕਿਸੇ ਨੂੰ ਐਮਰਜੈਂਸੀ ਹੈ ਤਾਂ ਉਹਨਾਂ ਦੇ ਲਈ ਕੋਈ
ਐਮਰਜੈਂਸੀ ਮਾਰੇ, ਇੱਥੇ ਆਏ ਨਹੀਂ ਤੇ ਕੀ ਲੋੜ ਸੀ ਆਉਣ ਦੀ? ਹਾਂ,
ਪਰ ਕੀ ਕਿਹਾ ਜਾ ਰਿਹਾ ਇੱਥੇ?
ਕਹਿਣਾ ਕਿ ਇਹ ਗਵਰਨਮੈਂਟ ਜਿਹੜੀ ਆ, ਕੇਂਦਰ ਸਰਕਾਰ, ਇਹ ਖਰਾਬ ਕਰਨ ਡਈ ਹੈ ਜੱਟਾਂ ਨੂੰ। ਜੱਟਾਂ ਨੂੰ ਲੜਾਈ ਜਾਂਦੀ ਹੈ, ਜਵਾਨਾਂ ਨੂੰ ਜਿਹੜਾ ਲੜਾਈ ਜਾਂਦੀ ਹੈ ਆਪੋ ਜੀ ਇਕੱਠੇ ਕਰਕੇ।
ਤਾਂ ਜਿੱਥੇ ਕਿਹਾ ਜਾਂਦਾ ਕਿ ਕਿਸਾਨਾਂ ਦੇ ਧਰਨੇ ਕਰਕੇ ਲੋਕ ਪਰੇਸ਼ਾਨ ਹੁੰਦੇ, ਤਾਂ ਕਿਤੇ ਨਾ
ਜੀ ਰਾਜੀਵ ਜੀ।
ਨਹੀਂ ਜੀ, ਕਿਸਾਨ ਆਪਣਾ ਹੱਕ ਹੁਣ ਆਪਣਾ ਹੱਕ ਨਹੀਂ ਲੈਣਾ ਉਹਨਾਂ, ਹੱਕ ਉਹਨੂੰ ਦੇ ਦੇਣ ਤੇ ਉਹ ਕਿਤੇ ਕਿਸੇ ਪਾਸੇ ਵੀ ਲੱਗ ਜਾਣਗੇ।
ਕਿਤੇ ਉਹਨਾਂ ਦੇ ਆਪਣੇ ਪਰਿਵਾਰਾਂ ਨੂੰ
ਆਪਣੇ ਹੱਕ ਮਾਰੇ ਹੀ ਉਹ ਲੜਦੇ ਨੇ, ਤੁਹਾਡੇ ਮਾਰਿਆ ਸਾਡੇ ਮਾਰੇ ਲੜਦੇ।
ਬਿਲਕੁਲ, ਭਾਵੇਂ ਲੋਕ ਪਰੇਸ਼ਾਨ ਵੀ ਹੋ ਰਹੇ ਨੇ, ਪਰ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਆਵਾਜ਼ ਬੁਲੰਦ ਕਰਦੇ ਨਜ਼ਰ ਆ ਰਹੇ ਨੇ ਕਿ ਜੇਕਰ ਕੇਂਦਰ ਸਰਕਾਰ ਉਹਨਾਂ ਦੀ, ਕੀ ਕਹਿਣਾ ਚਾਹੁੰਦੇ, ਕੁਝ ਕਹਿਣਾ ਚਾਹ ਰਹੇ?
ਜੀ
ਕਿਸਾਨ ਜੇ ਕੋਈ ਫਸਲੀਆਂ ਕੱਢਣਗੇ ਤੇ ਅਸੀਂ ਕਿੱਥੋਂ ਖਾਵਾਂਗੇ?
ਉਹ ਸਾਡੇ ਵਾਸਤੇ ਸੋਚਣ ਡਏ ਨੇ।
ਤਾਂ ਬਿਲਕੁਲ ਇਹਨਾਂ ਦਾ ਕਹਿਣਾ ਕਿ ਕੇਂਦਰ ਸਰਕਾਰ ਜੇਕਰ ਕਿਸਾਨਾਂ ਦੀਆਂ ਮੰਗਾਂ ਨੂੰ ਮੰਨਦੀ ਹੈ ਤਾਂ ਇਸ ਤਰੀਕੇ ਦੇ ਨਾਲ ਚੱਕੇ ਜਾਮ ਜਾਂ ਹੜਤਾਲ ਕਰਨ ਦੀ ਜ਼ਰੂਰਤ ਨਹੀਂ ਪਏਗੀ। ਪਰ ਤਾਜ਼ਾ ਹਾਲਾਤ ਮੈਂ ਦਿਖਾ ਦਿਆਂ ਕਿ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਤੇ ਬਹੁਤ ਸਾਰੇ ਲੋਕ ਨਜ਼ਰ ਆ ਰਹੇ ਨੇ ਜਿਹੜੇ ਕਿਸੇ ਇੰਤਜ਼ਾਰ ਦੇ ਵਿੱਚ ਨੇ, ਪਰ ਕਿਉਂਕਿ ਸਿੱਧੇ ਤੌਰ ਤੇ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਕੋਈ ਵੀ ਬੱਸ ਜਿਹੜੀ ਹੈ ਉਹ ਕਿਸੇ ਵੀ ਰੂਟ ਤੇ ਨਹੀਂ ਜਾਏਗੀ, ਕਿਉਂਕਿ ਜੇਕਰ ਮੈਂ ਟ੍ਰੇਨਾਂ ਦੀ ਗੱਲ ਕਰਾਂ ਤਾਂ ਉੱਥੇ ਵੀ ਕਿਉਂਕਿ ਕਿਸਾਨਾਂ ਦੇ ਪ੍ਰਦਰਸ਼ਨ ਦੇ ਚੱਲਦਿਆਂ ਟ੍ਰੇਨਾਂ ਵੀ ਕਾਫੀ ਜਿਹੜੀਆਂ ਲੇਟ ਨੇ ਜਾਂ ਕੈਂਸਲ ਨੇ ਜਾਂ ਫਿਰ ਟਿਕਟ ਜਿਹੜੀ ਹੈ ਉਹ ਨਹੀਂ ਮਿਲ ਰਹੀ।
ਜੀ ਰਾਜੀਵ ਜੀ।
ਦੂਜੇ ਪਾਸੇ ਇੱਕੋ ਇੱਕ ਰਸਤਾ ਜਿਹੜਾ ਉਹ ਲੋਕਾਂ ਦੇ ਕੋਲ ਬਚਦਾ ਹੈ ਕਿ ਬੱਸ ਸੇਵਾ, ਪਰ ਅੱਜ ਇਸ ਬੱਸ ਸੇਵਾ ਦੇ ਉੱਤੇ ਵੀ ਬ੍ਰੇਕ ਲੱਗ ਚੁੱਕੀ ਹੈ। ਤਾਂ ਸਿੱਧੇ ਤੌਰ ਤੇ ਬਹੁਤ ਸਾਰੇ ਲੋਕ ਜਿਹੜੇ ਇਸ ਵੇਲੇ ਤੁਸੀਂ ਦੇਖ ਸਕਦੇ ਜਿਨ੍ਹਾਂ ਨੇ ਅੰਮ੍ਰਿਤਸਰ ਤੋਂ ਕਿਸੇ ਹੋਰ ਸ਼ਹਿਰ ਦੇ ਲਈ ਜਾਂ ਕਿਸੇ ਹੋਰ ਸੂਬੇ ਕਸਬੇ ਦੇ ਲਈ ਜਾਣਾ ਸੀ, ਪਰ ਇੱਥੇ ਜਦੋਂ ਉਹ ਪਹੁੰਚਦੇ ਨੇ ਤਾਂ ਜਦੋਂ ਇਹ ਪਤਾ ਲੱਗਦਾ ਕਿ ਅੱਜ ਬੱਸਾਂ ਜਿਹੜੀਆਂ ਨੇ ਉਹ ਨਹੀਂ ਚੱਲਣਗੀਆਂ ਤਾਂ ਇੱਕ ਉਹ ਪਰੇਸ਼ਾਨੀ ਜਿਹੜੀ ਹੈ।
ਜੀ ਰਾਜੀਵ ਜੀ, ਜੀ ਰਾਜੀਵ, ਤੁਸੀਂ ਸਾਨੂੰ ਤਸਵੀਰਾਂ ਲਗਾਤਾਰ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਮਨੋਜ ਸ਼ਰਮਾ ਪਟਿਆਲਾ ਤੋਂ ਲਾਈਵ ਬੱਸ ਸਟੈਂਡ ਮੇਰੇ ਨਾਲ ਮੌਜੂਦ ਨੇ। ਮਨੋਜ, ਜਾਨਣਾ ਚਾਹਾਂਗੇ ਭਾਰਤ ਬੰਦ ਦੀ ਕਾਲ ਦਾ ਪਟਿਆਲਾ 'ਚ ਕਿੰਨਾ ਅਸਰ ਵੇਖਣ ਨੂੰ ਮਿਲ ਰਿਹਾ ਹੈ? ਕੀ ਆ ਵੀ ਜਾਨਣਾ ਚਾਹਾਂਗੇ ਪ੍ਰਾਈਵੇਟ ਬੱਸਸ ਚੱਲ ਰਹੀਆਂ ਨੇ?
ਜੀ ਸਰਬਜੋਤ, ਮੈਂ ਪਟਿਆਲਾ ਦੇ ਬੱਸ ਸਟੈਂਡ ਤੇ ਮੌਜੂਦ ਹਾਂ। ਤੁਹਾਨੂੰ ਦਿਖਾਦਾ ਕਿ ਇੱਕ ਵੀ ਬੱਸ ਅੱਜ ਪਟਿਆਲਾ ਤੋਂ ਕਿਸੇ ਸ਼ਹਿਰ ਨੂੰ ਨਹੀਂ ਗਈ। ਅਸੀਂ ਸਵੇਰ ਦੇ ਇੱਥੇ ਮੌਜੂਦ ਆ। ਹਰ ਜਿਹੜੀ ਬੱਸ ਹੈ ਇੱਥੇ ਲੱਗੀ ਹੈ, ਚਾਹੇ ਪ੍ਰਾਈਵੇਟ ਹੈ, ਚਾਹੇ PRTC ਦੀ ਹੈ, ਚਾਹੇ ਪੰਜਾਬ ਰੋਡਵੇਜ਼ ਦੀ ਹੈ। ਦੂਜੇ ਪਾਸੇ ਸਭ ਤੋਂ ਵੱਧ ਜਿਹੜੀ ਪਰੇਸ਼ਾਨੀ, ਤੁਸੀਂ ਵੀ ਗੱਲ ਕੀਤੀ ਕਿ ਅੱਜ ਵਿਦਿਆਰਥੀਆਂ ਦੇ ਪੇਪਰ ਨੇ, ਤੁਸੀਂ ਦੇਖੋ ਕਿ ਇਹ ਸਾਰੇ ਵਿਦਿਆਰਥੀ ਨੇ ਜਾਂ ਰੋਜ਼ਾਨਾ ਆਪਣੀ ਡਿਊਟੀ ਦੇ ਉੱਪਰ ਜਾਣ ਦੇ ਲਈ ਆਏ ਮੁਲਾਜ਼ਮ ਨੇ। ਵਿਦਿਆਰਥੀਆਂ ਨਾਲ ਗੱਲ ਕਰ ਲੈਂਦੇ ਆ ਕਿ ਕਿੱਥੇ ਜਾਣਾ ਸੀ ਤੇ ਕਾਹਦਾ ਐਗਜ਼ਾਮ ਸੀ, ਕਿੱਥੇ ਜਾਣਾ ਸੀ ਤੁਸੀਂ?
ਲਾਂਡਰਾ, CGC Landran college.
ਇਹ ਕਾਹਦਾ ਐਗਜ਼ਾਮ ਸੀ ਅੱਜ?
ਮੇਰਾ ਅੱਜ ਫਰੰਟ ਆਫਿਸ ਦਾ ਐਗਜ਼ਾਮ ਸੀਗਾ, ਹੋਟਲ ਮੈਨੇਜਮੈਂਟ ਦਾ ਕੋਰਸ ਕਰਦਾ ਮੈਂ CG Landran ਤੋਂ। ਅੱਜ ਬੱਸਾਂ ਬੰਦ ਨੇ ਤਾਂ ਔਖਾ ਹੋ ਗਿਆ, ਅੱਜ ਜਾਇਆ ਨਹੀਂ ਜਾ ਰਿਹਾ। ਪੇਪਰ ਦੇ ਹੁਣ ਕਿਵੇਂ ਦੇਵਾਂਗੇ ਸਮਝ ਨਹੀਂ ਆਉਂਦਾ। ਤੇ
ਕੋਈ ਹੋਰ ਹੀਲਾ ਨਹੀਂ ਬਣਿਆ? ਦੇਖਿਆ ਹੋ ਤੁਸੀਂ ਬਾਹਰ ਕਿਉਂਕਿ ਹੋਰ ਵਾਹਨ ਜਾਂਦਾ ਹੋਵੇ?
ਨਹੀਂ, ਅੱਜ ਸਾਰੀ ਬੰਦ ਨੇ। ਉਵੇਂ ਤਾਂ ਆਟੋ ਵਾਲੇ ਜਾ ਰਹੇ ਨੇ, ਲੇਕਿਨ ਫਿਰ ਖਾਸਾ ਦੂਰ ਹੈਗਾ ਨਾ ਉਰੇ ਤੋਂ, ਕਿਵੇਂ ਜਾਵਾਂਗੇ ਸਮਝ ਨਹੀਂ ਆ ਰਿਹਾ ਫਿਰ।
ਪਰੇਸ਼ਾਨੀ ਹੋ ਰਹੀ
ਹਾਂ, ਪਰੇਸ਼ਾਨੀ ਤਾਂ ਹੋ ਰਹੀ ਹੈ ਜੀ, ਖਾਸੀ ਹੋ ਰਹੀ ਹੈ।
ਹੈ। ਤੁਸੀਂ ਦੇਖੋ ਕਿ ਇਹ ਜਿੰਨੇ ਵਿਦਿਆਰਥੀ ਨੇ ਕਿਸੇ ਨਾ ਕਿਸੇ ਐਗਜ਼ਾਮ ਦੇ ਲਈ ਜਾ ਰਹੇ ਸੀ, ਕਿਸੇ ਦਾ ਪ੍ਰੈਕਟੀਕਲ ਹੈ ਤੇ ਹੋਰ ਜਿਹੜੇ ਰੋਜ਼ਾਨਾ ਕੰਮ ਕਰਦੇ ਜਾਂਦੇ ਉਹਨਾਂ ਨਾਲ ਗੱਲ ਕਰ ਲੈਂਦੇ। ਸਰ, ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਮੋਹਾਲੀ ਜਾ ਰਿਹਾ ਜੀ, ਮੈਂ ਜੋਬ ਕਰਦਾ ਮੋਹਾਲੀ ਅਤੇ ਅੱਜ ਬੰਦ ਆ, ਜਿਹਦੇ ਕਰਕੇ ਬਹੁਤ ਸਮੱਸਿਆ ਹੋ ਰਹੀ ਆ। ਹੁਣ ਅਫਸਰ ਕਹਿੰਦੇ ਦਫ਼ਤਰ ਪਹੁੰਚੋ ਅਤੇ ਬੱਸਾਂ ਚੱਲ ਨਹੀਂ ਰਹੀਆਂ। ਉਹ ਕਹਿੰਦੇ ਜ਼ਰੂਰੀ ਕੰਮ ਆ, ਬਜਟ ਭੇਜਣਾ, ਆਹ ਕਰਨਾ, ਵਾਹ ਕਰਨਾ। ਇਸ ਲਈ ਬਹੁਤ ਔਖਾ ਹੋਇਆ ਪਿਆ ਹੁਣ, ਨਾ ਕੋਈ ਪ੍ਰਾਈਵੇਟ ਬੱਸ ਆ, ਨਾ ਸਰਕਾਰੀ ਆ। ਅਤੇ ਦੂਜੀ ਗੱਲ ਇਹ ਆ, ਬੰਦ ਤਾਂ ਹੋ ਗਿਆ, ਅੱਜ ਦਾ ਬੰਦ ਕੀਤਾ ਹੋਇਆ, ਬੰਦ ਵਾਲਿਆਂ ਨੇ ਬੰਦ ਕਰਤਾ, ਚਲੋ ਅਸੀਂ ਉਹਨਾਂ ਦੇ ਵਿਰੋਧ 'ਚ ਨਹੀਂ ਹੈਗੇ, ਪਰ ਗੱਲ ਇਹ ਆ ਨਾ, ਇੱਕ ਬੰਦਾ ਜਦੋਂ ਆਪਣੀ ਡਿਊਟੀ 'ਤੇ ਕੋਈ ਪ੍ਰਾਈਵੇਟ ਆ ਕੋਈ ਸਰਕਾਰੀ ਆ ਨਹੀਂ ਪਹੁੰਚੂਗਾ, ਉਹਦਾ ਤਾਂ ਨੁਕਸਾਨ ਹੋ ਗਿਆ, ਉਹਨਾਂ ਨੇ ਐਬਸੈਂਟ ਲਾ ਕੇ ਉਹਦੀ ਤਨਖਾਹ ਕੱਟ ਦੇਣੀ ਆ। ਇਸ ਲਈ ਦੇਖਣਾ ਚਾਹੀਦਾ ਵੀ ਮਤਲਬ ਜੇ ਬੰਦ ਕਰਨਾ ਕੋਈ ਸਵੇਰ ਦਾ ਟਾਈਮ ਬੱਸਾਂ ਦਾ ਇਹੋ ਜਿਹਾ ਹੋਵੇ ਆਪਣੇ ਆਪਣੇ ਰੁਜ਼ਗਾਰ 'ਤੇ ਪਹੁੰਚ ਸਕਣ, ਕਿਉਂਕਿ ਜਿਹਦਾ ਪ੍ਰਾਈਵੇਟ ਜਾਂ ਸਰਕਾਰੀ ਰੁਜ਼ਗਾਰ ਆ ਉਹਦੀ ਤਾਂ ਦਿਨ ਦੀ ਦਿਹਾੜੀ ਖਰਾਬ ਹੋ ਗਈ। ਬੰਦ ਵਾਲਿਆਂ ਦੇ ਤਾਂ ਚਲੋ ਪਤਾ ਵੀ ਆਪਣਾ ਜਦੋਂ ਵੀ ਹੋਏਗਾ ਉਹਨਾਂ ਦਾ ਕੋਈ ਨਾ ਕੋਈ ਸਾਧਨ ਚੱਲ ਰਹੇ ਨੇ ਤਾਂ ਬੈਠੇ ਨੇ ਆ ਕੇ। ਇਸ ਲਈ ਦੇਖਣਾ ਚਾਹੀਦਾ ਬੰਦ ਕਰਨ ਲੱਗੇ ਵੀ ਕਿਸੇ ਦੇ ਨੁਕਸਾਨ ਨਾ ਹੋਵੇ ਗਰੀਬ ਬੰਦੇ ਦਾ। ਹਾਂਜੀ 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 ਮੈਂ ਹਾਂਜੀ 9 ਵਜੇ ਪਹੁੰਚਣਾ ਹੁੰਦਾ ਜੀ, ਮੈਂ ਸਵੇਰ ਦਾ ਆਇਆ ਹੋਇਆ ਤੇ ਕੋਈ ਬੱਸ ਨਹੀਂ ਚੱਲੀ, ਸਿਰਫ ਇੱਕ CTU ਦੀ ਬੱਸ ਦੱਸ ਰਹੇ ਨੇ ਸਵੇਰੇ ਗਈ ਆ, ਉਦੋਂ ਸਾਨੂੰ ਪਤਾ ਨਹੀਂ ਸੀ ਕਿ ਵੀ ਬੰਦ ਆ। ਹੁਣ ਬਹੁਤ ਔਖਾ ਹੋਇਆ ਪਿਆ ਮਤਲਬ ਸਵੇਰ ਦਾ।
ਬਿਲਕੁਲ ਸਰਬਜੋਤ, ਦੇਖੋ ਕਿ ਰੋਜ਼ਾਨਾ ਦੀ ਡਿਊਟੀ ਤੇ ਜਾਣ ਵਾਲੇ ਮੁਲਾਜ਼ਮ ਨੇ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ, ਵਿਦਿਆਰਥੀਆਂ ਨੂੰ ਪਰੇਸ਼ਾਨੀ ਹੋ ਰਹੀ ਹੈ, ਜਿਨ੍ਹਾਂ ਨੇ ਕਿਹਾ ਕਿ ਸਾਨੂੰ ਤਾਂ ਪਤਾ ਲੱਗਿਆ ਕਿ ਇੱਕ ਅੱਧੀ ਬੱਸ ਜਾਂਦੀ ਹੋਊਗੀ, ਪਰ ਟੋਟਲੀ ਜਿਹੜੀਆਂ ਬੱਸਾਂ ਨੇ, ਪਟਿਆਲਾ PRTC main depot ਹੈ ਇੱਥੇ, ਤੇ ਉੱਥੋਂ ਇੱਕ ਵੀ ਬੱਸ, ਚਾਹੇ ਪ੍ਰਾਈਵੇਟ ਹੋਵੇ ਜਾਂ ਸਰਕਾਰੀ, ਰੋਡਵੇਜ਼ ਪਨਬੱਸ ਜਾਂ PRTC ਦੀ ਕੋਈ ਬੱਸ ਪਟਿਆਲੇ ਤੋਂ ਨਹੀਂ ਗਈ, ਜਿਸ ਕਰਕੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਜੀ ਮਨੋਜ। ਜੀ ਮਨੋਜ ਜੀ। ਜੀ ਮਨੋਜ, ਤੁਸੀਂ ਸਾਨੂੰ ਤਸਵੀਰਾਂ ਲਗਾਤਾਰ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਦੀਪਕ ਸਿੰਗਲਾ, ਜੋ ਕਿ ਮੋਗਾ ਦੇ ਬੱਸ ਸਟੈਂਡ ਤੋਂ ਸਾਡੇ ਨਾਲ ਜੁੜੇ ਹੋਏ ਨੇ। ਦੀਪਕ, ਆਮ ਲੋਕਾਂ ਨੂੰ ਖਾਸੀ ਪਰੇਸ਼ਾਨੀ ਹੋ ਰਹੀ ਹੈ। ਜਾਨਣਾ ਚਾਹਾਂਗੇ ਕਿ ਇਸ ਭਾਰਤ ਬੰਦ ਦੀ ਕਾਲ ਦਾ ਮੋਗਾ 'ਚ ਕਿੰਨਾ ਕੁ ਅਸਰ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਅੱਜ ਬੋਰਡ ਦਾ ਐਗਜ਼ਾਮ ਹੈ ਤੇ ਜੋ ਕੰਮਕਾਜੀ ਲੋਕ ਨੇ ਉਹਨਾਂ ਨੇ ਕੰਮਾਂ ਕਾਜਾਂ ਤੇ ਜਾਣਾ ਹੈ। ਅੱਜ ਵੀਕਐਂਡ ਹੈ, ਸ਼ਨੀਵਾਰ ਨੂੰ ਲੋਕ ਵੀ ਵੱਡੀ ਤਾਦਾਦ 'ਚ ਟਰੈਵਲ ਕਰਦੇ ਨੇ, ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕਰਦੇ ਨੇ। ਕੀ ਕੁਝ ਤਸਵੀਰਾਂ, ਕਿੱਦਾਂ ਦਾ ਮਾਹੌਲ?
ਦੇਖੋ ਸਰਬਜੋਤ, ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਬੰਦ ਦੀ ਕਾਲ ਨੂੰ ਲੈ ਕੇ ਅਸਰ ਜਿਹੜਾ ਸਵੇਰ ਤੋਂ ਹੀ ਨਜ਼ਰ ਆ ਰਿਹਾ। ਅਸੀਂ ਇਸ ਟਾਈਮ ਮੌਜੂਦ ਹਾਂ ਮੋਗਾ ਦੇ ਬੱਸ ਸਟੈਂਡ ਤੇ ਔਰ ਤੁਹਾਨੂੰ ਦੋ ਤਰ੍ਹਾਂ ਦੀਆਂ ਤਸਵੀਰਾਂ ਦਿਖਾਵਾਂਗੇ। ਇੱਕ ਮੋਗਾ ਦੇ ਬੱਸ ਸਟੈਂਡ ਦੀ ਤਸਵੀਰ ਹੈ, ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਜਿਹੜੀਆਂ ਬੱਸ ਸਟੈਂਡ ਤੇ ਖੜੀਆਂ ਜ਼ਰੂਰ ਹੈ, ਲੇਕਿਨ ਬੱਸ ਸਟੈਂਡ ਜਿਹੜਾ ਸੁੰਨਾ ਨਜ਼ਰ ਆ ਰਿਹਾ, ਕੋਈ ਵੀ ਸਵਾਰੀ ਜ਼ਿਆਦਾ ਨਜ਼ਰ ਨਹੀਂ ਆ ਰਹੀ। ਲੇਕਿਨ ਜਿਹੜੀਆਂ ਸਵਾਰੀਆਂ ਉਹ ਆਪਣੀ ਮੰਜ਼ਿਲ ਤੇ ਪਹੁੰਚਣ ਲਈ ਬਾਹਰ ਇੰਤਜ਼ਾਰ ਕਰ ਰਹੀਆਂ ਬੱਸ ਸਟੈਂਡ ਦੇ, ਕਿਉਂਕਿ ਬੱਸ ਸਟੈਂਡ ਦੇ ਅੰਦਰੋਂ ਕੋਈ ਵੀ ਬੱਸ ਨਹੀਂ ਜਾ ਰਹੀ, ਚਾਹੇ ਉਹ ਸਰਕਾਰੀ ਹੈ ਚਾਹੇ ਉਹ ਪ੍ਰਾਈਵੇਟ ਹੈ, ਕੋਈ ਵੀ ਬੱਸ ਨਹੀਂ ਜਾ ਰਹੀ। ਸਾਫ਼ ਤੌਰ ਤੇ ਜਿਹੜਾ ਬੰਦ ਦਾ ਅਸਰ ਹੈ ਜ਼ਰੂਰ ਨਜ਼ਰ ਆ ਰਿਹਾ। ਔਰ ਜਿਹੜੀ ਦੂਜੀ ਤਸਵੀਰ ਹੈ, ਮੈਂ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੁਝ ਲੋਕ ਖੜੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ, ਕਿਉਂਕਿ ਦੂਜੀ ਤਸਵੀਰ ਤੁਹਾਨੂੰ ਮੈਂ ਬਾਹਰ ਦੀ ਦਿਖਾਵਾਂਗਾ, ਜਦੋਂ ਬਾਹਰ ਦੇ ਲੋਕ ਜਿਹੜੇ ਆ ਆਪਣੀ ਮੰਜ਼ਿਲ ਤੇ ਜਾਣ ਲਈ ਬੱਸ ਸਟੈਂਡ ਦੇ ਬਾਹਰ ਖੜੇ ਆ, ਇੰਤਜ਼ਾਰ ਕਰ ਰਹੇ ਆ ਕਿ ਕੋਈ ਪ੍ਰਾਈਵੇਟ ਬੱਸ ਆਏਗੀ ਜਾਂ ਇੰਤਜ਼ਾਰ ਕਰ ਰਹੇ ਨੇ ਕੋਈ ਸਰਕਾਰੀ ਬੱਸ ਆਏਗੀ। ਉਹ ਵੀ ਇੱਕ ਤਸਵੀਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਮੇਰੀ ਇੱਧਰਲੀ ਸਾਈਡ ਤੇ ਬੱਸ ਸਟੈਂਡ ਦੇ ਬਾਹਰ ਦਾ ਰਸਤਾ ਜਾ ਰਿਹਾ ਕਿ ਲੋਕ ਬਾਹਰ ਜਾ ਰਹੇ ਆ, ਕਿਉਂਕਿ ਬੱਸ ਸਟੈਂਡ ਤੇ ਅਗਰ ਕੋਈ ਬੱਸ ਨਹੀਂ ਮਿਲਦੀ ਤਾਂ ਲੋਕ ਬਾਹਰ ਨੂੰ ਜਾ ਕੇ ਇੰਤਜ਼ਾਰ ਕਰ ਰਹੇ ਸ਼ਾਇਦ ਕੋਈ ਪ੍ਰਾਈਵੇਟ ਬੱਸ ਆਵੇ ਤੇ ਆਪਣੀ ਮੰਜ਼ਿਲ ਤੇ ਪਹੁੰਚ ਸਕੀਏ। ਇੱਕ ਲੇਡੀਜ਼ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਅੰਦਰ ਬੈਠੇ ਬੱਸ ਸਟੈਂਡ ਦੇ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਜ਼ਿਆਦਾਤਰ ਬੱਸਾਂ ਜਿਹੜੀਆਂ ਨੇ ਉਹ ਬਿਲਕੁਲ ਬੰਦ ਹੈ, ਕੋਈ ਵੀ ਬੱਸ ਨਹੀਂ ਚੱਲ ਰਹੀ ਔਰ ਬੱਸ ਸਟੈਂਡ ਜਿਹੜਾ ਖਾਲੀ ਨਜ਼ਰ ਆ ਰਿਹਾ। ਮੈਡਮ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਮੈਡਮ, ਤੁਸੀਂ ਜਾਣਾ ਕਿਤੇ, ਇੰਤਜ਼ਾਰ ਕਰ ਰਹੇ ਹੋ ਬੱਸ ਦਾ? ਹਾਂਜੀ,
ਪਾਪਾ ਆ ਰਹੇ ਮੇਰੇ ਲੈਣ, ਪਾਪਾ ਮੇਰੇ ਲੈਣ ਆ ਰਹੇ।
ਤੁਹਾਨੂੰ ਲੈਣ ਆ ਰਹੇ ਆ? ਤੁਸੀਂ ਬਾਹਰੋਂ ਆਏ ਹੋ ਕਿਤੋਂ?
ਹਾਂ, ਨਹੀਂ, ਮੈਂ ਡਿਊਟੀ ਤੋਂ ਆਈ ਹਾਂ।
ਅੱਛਾ, ਡਿਊਟੀ ਤੋਂ ਆਏ ਹੋ ਤੇ ਜਾਣਾ ਤਾਂ ਨਹੀਂ ਹੁਣ ਕਿਤੇ? ਬੱਸ ਦਾ ਇੰਤਜ਼ਾਰ ਤਾਂ ਨਹੀਂ ਕੋਈ?
ਨਹੀਂ ਨਹੀਂ, ਬੱਸ ਦਾ ਕੋਈ ਨਹੀਂ, ਬੱਸ ਕਹਿੰਦੇ ਆਉਣੀ ਕਹਿੰਦੇ ਜੀ।
ਡਿਊਟੀ ਤੋਂ ਆਏ ਨੇ, ਬੱਸ ਦੇ ਇੰਤਜ਼ਾਰ ਨਹੀਂ। ਹੁਣ ਤੁਹਾਨੂੰ ਤਸਵੀਰਾਂ ਬਾਹਰ ਦੀਆਂ ਦਿਖਾਉਂਦੇ ਆ। ਇੱਕ ਸ਼ਾਇਦ ਬੱਚੀ ਬੈਠੀ ਹੈ, ਸ਼ਾਇਦ ਸਟੂਡੈਂਟ ਹੈ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਬੱਚੇ, ਸਟੂਡੈਂਟ ਹੋ ਤੁਸੀਂ?
ਹਾਂਜੀ ਸਰ।
ਕਿਤੇ ਜਾਣਾ ਹੈ, ਬੱਸ ਦਾ ਇੰਤਜ਼ਾਰ ਕਰ ਰਹੇ ਹੋ?
ਹਾਂਜੀ ਹਾਂਜੀ।
ਕਿੱਥੇ ਜਾਣਾ ਹੈ?
ਤਲਵੰਡੀ ਜਾਣਾ ਸੀ ਸਰ ਮੈਂ ਇੱਧਰ।
ਬੱਸ ਨਹੀਂ ਮਿਲ ਰਹੀ?
ਹਾਂਜੀ।
ਕੀ ਕੰਮ ਕਰਦੇ ਹੋ ਤੁਸੀਂ, ਪੜ੍ਹਦੇ ਹੋ ਜਾਂ ਕੀ ਕਰਦੇ ਹੋ?
ਡਿਊਟੀ ਕਰਦੇ ਆ ਸਰ।
ਡਿਊਟੀ ਕਰਦੇ ਨੇ, ਡਿਊਟੀ ਜਾਣ ਵਾਸਤੇ ਇੱਥੇ ਇੰਤਜ਼ਾਰ ਕਰ ਰਹੇ ਨੇ। ਤੁਹਾਨੂੰ ਹੋਰ ਤਸਵੀਰਾਂ ਦਿਖਾਊਂਗਾ ਸਰਬਜੋਤ, ਕਿਉਂਕਿ ਬੱਸ ਸਟੈਂਡ ਦੀਆਂ ਜਿਹੜੀਆਂ ਤਸਵੀਰਾਂ ਉਹ ਤੁਸੀਂ ਦੇਖੀਆਂ, ਕਿਉਂਕਿ ਕੋਈ ਵੀ ਬੱਸ ਦਾ ਡਰਾਈਵਰ, ਕੋਈ ਵੀ ਕੰਡਕਟਰ ਨਜ਼ਰ ਨਹੀਂ ਆ ਰਿਹਾ।
ਜੀ
ਲੇਕਿਨ ਹੁਣ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਉਹ ਬੱਸ ਸਟੈਂਡ ਦੇ ਬਾਹਰ ਦੀਆਂ ਦਿਖਾਵਾਂਗੇ, ਕਿਉਂਕਿ ਬੱਸ ਸਟੈਂਡ ਦੇ ਬਾਹਰ ਲੋਕ ਖੜੇ ਹੁੰਦੇ ਨੇ, ਕਿਸੇ ਨੇ ਪੇਪਰ ਦੇਣ ਜਾਣਾ, ਕਿਉਂਕਿ ਅੱਜ ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ ਅੱਜ ਐਗਜ਼ਾਮ ਵੀ ਨੇ ਬੱਚਿਆਂ ਦੇ ਔਰ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ, ਇੱਕ ਅਗਰ ਸੈਂਟਰ ਤੇ ਪਹੁੰਚਣਾ ਤਾਂ 1 ਘੰਟਾ ਪਹਿਲਾਂ ਤੁਸੀਂ ਘਰੋਂ ਚੱਲ ਪਓ, ਕਿਉਂਕਿ ਆਪਦੀ ਮੰਜ਼ਿਲ ਤੇ ਪਹੁੰਚ ਜਾਓਗੇ, ਕੋਈ ਵੀ ਐਗਜ਼ਾਮ ਹੈ ਜਿਹੜਾ ਕੈਂਸਲ ਨਹੀਂ ਹੈ। ਲੇਕਿਨ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਧਰਨੇ ਤੇ ਬੈਠੇ ਨੇ ਜਾਂ ਐਸਕੇਐਮ ਦੇ ਸੱਦੇ ਤੇ ਜਿਹੜਾ ਭਾਰਤ ਬੰਦ ਦੀ ਕਾਲ ਕੀਤੀ ਗਈ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਆਮ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਭਾਈ ਸਾਹਿਬ ਕਾਫੀ ਦੇਰ ਤੋਂ ਬੱਸ ਸਟੈਂਡ ਤੇ ਸਰ ਤੁਸੀਂ ਇੰਤਜ਼ਾਰ ਕਰ ਰਹੇ ਸੀ, ਜਾਣਾ ਕਿਤੇ, ਬੱਸਾਂ ਦੀ ਕਿੰਨੀ ਕੁ ਸਮੱਸਿਆ ਆ ਰਹੀ ਹੈ?
ਅਸੀਂ ਜਲੰਧਰ ਜਾਣਾ ਸੀਗਾ ਜੀ, ਬੱਸੇ ਬਹੁਤ ਜ਼ਿਆਦਾ ਸਮੱਸਿਆ ਹੈ ਜੀ ਸਾਡੇ।
ਕੀ ਹੁਣ ਤੁਸੀਂ ਵਾਪਸ ਜਾ ਰਹੇ ਹੋ?
ਹਾਂ ਜੀ, ਘਰੇ ਵਾਪਸ ਜਾ ਰਹੇ ਹਾਂ ਅਸੀਂ।
ਕਿਸ ਤਰ੍ਹਾਂ ਦੇ ਕੰਮ ਤੇ ਜਾ ਰਹੇ ਸੀ ਤੁਸੀਂ?
ਸਾਡੇ ਅਪਾਇੰਟਮੈਂਟ ਸੀਗੀ ਸਰਕਾਰੀ ਦਫ਼ਤਰ 'ਚ ਜੀ।
ਪਾਸਪੋਰਟ ਦੀ ਅਪਾਇੰਟਮੈਂਟ ਸੀਗੀ, ਹੁਣ ਫਿਰ ਕੈਂਸਲ ਹੋਏਗੀ ਅਪਾਇੰਟਮੈਂਟ ਤੁਹਾਡੀ?
ਹਾਂਜੀ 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 ਹਾਂਜੀ। ਕੈਂਸਲ ਹੀ ਕਰਨੀ ਪੈਣੀ ਹੈ, ਹੋਰ ਤਾਂ ਕੀ ਹੱਲ ਹੈ ਜੀ, ਹੋਰ ਹੱਲ ਵੀ ਹੈ ਨਹੀਂ ਕੋਈ।
ਕਿਸ ਤਰ੍ਹਾਂ ਦੀ ਦਿੱਕਤਾਂ ਆ ਰਹੀਆਂ ਤੁਹਾਨੂੰ?
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਦਿੱਕਤਾਂ ਜੀ।
ਬੱਸ ਕੋਈ ਵੀ ਪ੍ਰਾਈਵੇਟ, ਕੋਈ ਵੀ ਸਰਕਾਰੀ, ਕੁਝ ਵੀ ਨਹੀਂ ਹੈ?
ਨਹੀਂ, ਕੋਈ ਵੀ ਨਹੀਂ ਗੀ, ਸਭ ਬੰਦ ਆ ਜੀ।
ਕਿੰਨੇ ਵਜੇ ਦੀ ਅਪਾਇੰਟਮੈਂਟ ਸੀਗੀ ਤੁਹਾਡੀ?
11 ਵਜੇ ਦੀ।
11 ਵਜੇ ਦੀ।
ਹਾਂਜੀ।
ਤੁਸੀਂ ਹੁਣ ਨਹੀਂ ਜਾ ਰਹੇ ਉੱਥੇ ਅਪਾਇੰਟਮੈਂਟ?
ਨਹੀਂ ਜੀ, ਅਸੀਂ ਨਹੀਂ ਜੀ।
ਸਰਬਜੋਤ, ਤੁਸੀਂ ਦੇਖ ਸਕਦੇ ਹੋ ਕਿ ਪਾਸਪੋਰਟ ਦੀ ਜਿਹੜੀ ਹੈ ਇਨਕੁਆਇਰੀ ਜਿਹੜੀ ਡੇਟ ਸੀਗੀ ਅੱਜ ਅਪਾਇੰਟਮੈਂਟ ਦੀ, ਉਹ ਵੀ ਕੈਂਸਲ ਹੋ ਗਈ ਹੈ, ਕਿਉਂਕਿ ਕਾਫੀ ਦੇਰ ਤੋਂ ਇਹ ਵੀ ਬੱਸ ਸਟੈਂਡ ਦੇ ਵਿੱਚ ਇੰਤਜ਼ਾਰ ਕਰ ਰਹੇ ਸੀਗੇ ਕਿ ਬੱਸ ਜਾਏਗੀ ਔਰ ਆਪਣੀ ਮੰਜ਼ਿਲ ਤੇ ਪਹੁੰਚਣਗੇ, ਕਿਉਂਕਿ ਅਗਰ ਮੋਗੇ ਤੋਂ ਜਲੰਧਰ ਜਾਣਾ ਤਾਂ ਤਕਰੀਬਨ 1.5 ਘੰਟੇ ਦਾ ਸਮਾਂ ਲੱਗਦਾ, ਔਰ ਉੱਥੇ ਅਗਰ ਪਾਸਪੋਰਟ ਦੀ ਅਪਾਇੰਟਮੈਂਟ ਹੈਗੀ ਹੈ ਤਾਂ ਅੱਜ ਉਹ ਨੈਚੁਰਲ ਹੈ ਕਿ ਕੈਂਸਲ ਹੋ ਗਈ ਹੈ, ਕਿਉਂਕਿ ਬੱਸਾਂ ਜਿਹੜੀਆਂ ਬੰਦ ਨੇ, ਕਿਉਂਕਿ ਜ਼ਿਆਦਾਤਰ ਲੋਕ ਜਿਹੜੇ ਨੇ ਪ੍ਰਾਈਵੇਟ ਟਰਾਂਸਪੋਰਟ ਦਾ ਇਸਤੇਮਾਲ ਕਰਦੇ ਨੇ, ਲੇਕਿਨ ਅੱਜ ਬੱਸਾਂ ਔਰ ਪ੍ਰਾਈਵੇਟ ਟਰਾਂਸਪੋਰਟ ਜਿਹੜੀ ਸਰਕਾਰੀ ਟਰਾਂਸਪੋਰਟ ਹੈ ਉਹ ਜਿਹੜੀ ਹੈ ਬੰਦ ਹੈ, ਲੇਕਿਨ ਜਿਸ ਨੂੰ ਲੈ ਕੇ ਆਮ ਲੋਕਾਂ ਨੂੰ ਖਾਸੀ ਦਿੱਕਤ ਆ ਰਹੀ ਹੈ।
ਜੀ ਹੂੰ ਹੂੰ
ਤੁਹਾਨੂੰ ਦਿਖਾਵਾਂਗੇ ਆ ਜਿਹੜੀਆਂ ਮੇਰੇ ਆਸ-ਪਾਸ ਖੜੀਆਂ ਬੱਸਾਂ, ਇਹ ਵੀ ਪ੍ਰਾਈਵੇਟ ਬੱਸਾਂ, ਲੇਕਿਨ ਇਹ ਵੀ ਇੱਥੇ ਅੱਜ ਖੜੀਆਂ, ਬਿਲਕੁਲ ਚੱਕਾ ਜਾਮ ਹੈ। ਲੋਕ ਜਿਹੜੇ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਇੰਤਜ਼ਾਰ ਕਰ ਰਹੇ ਨੇ, ਮੇਰੇ ਸਾਹਮਣੇ ਕਈ ਲੋਕ ਖੜੇ ਨੇ, ਕਿਉਂਕਿ ਇਸ ਜਗ੍ਹਾ ਤੇ ਬੱਸ ਸਟੈਂਡ ਤੋਂ ਬਾਹਰ ਜਦੋਂ ਬੱਸ ਆਉਂਦੀ ਹੈ ਤਾਂ ਇਸ ਜਗ੍ਹਾ ਤੇ ਆਉਂਦੀ ਹੈ, ਬਾਹਰ ਬੱਸ ਆ ਕੇ ਲੋਕ ਇੱਥੋਂ ਚੜ੍ਹਦੇ ਆ, ਕਿਉਂਕਿ ਅਗਰ ਬੱਸ ਸਟੈਂਡ ਦੇ ਅੰਦਰ ਜਾਂਦੇ ਆ ਤਾਂ ਕਾਫੀ ਟਾਈਮ ਲੱਗਦਾ, ਅਗਰ ਸਮਾਂ ਘੱਟ ਹੋਵੇ ਤਾਂ ਲੋਕ ਇੱਥੇ ਬਾਹਰ ਆ ਕੇ ਖੜੇ ਹੋ ਜਾਂਦੇ ਆ। ਜਦੋਂ ਬੱਸਾਂ ਇੱਥੋਂ ਗੁਜ਼ਰਦੀਆਂ ਤਾਂ ਉੱਥੇ ਬੱਸਾਂ ਤੇ ਸਵਾਰ ਹੋ ਕੇ ਆਪਣੀ ਮੰਜ਼ਿਲ ਤੇ ਪਹੁੰਚਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸਵਾਰੀਆਂ ਇੱਥੇ ਖੜੀਆਂ ਇੰਤਜ਼ਾਰ ਕਰ ਰਹੀਆਂ ਆਪਣਾ ਬੱਸਾਂ ਦਾ।
ਹੂੰ
ਗੱਲ ਕਰ ਲੈਂਦੇ ਹਾਂ ਲੋਕਾਂ ਨਾਲ ਕੀ ਕਹਿਣਾ।
ਦੀਪਕ, ਆ ਵੀ ਜਾਣਨਾ ਚਾਹਾਂਗੀ, ਭਾਰਤ ਬੰਦ ਦਾ ਜੋ ਕਾਲ ਦਾ ਸੱਦਾ ਹੈ ਉਸ ਦਾ ਅਸਰ ਕੁਝ ਦੁਕਾਨਾਂ ਤੇ ਵੀ ਵੇਖਣ ਨੂੰ ਮਿਲ ਰਿਹਾ ਹੈ ਕਿ ਜੋ ਦੁਕਾਨ ਨੇ, ਜੋ ਬਾਜ਼ਾਰ ਨੇ, ਉਹ ਵੀ ਕਿਤੇ ਨਾ ਕਿਤੇ ਬੰਦ ਨੇ?
ਮੈਡਮ, ਤੁਸੀਂ ਬੱਸ ਦਾ ਇੰਤਜ਼ਾਰ ਕਰ ਰਹੇ ਹੋ, ਜਾਣਾ ਕਿਤੇ?
ਹਾਲਾਂਕਿ ਹਾਲੇ ਸਵੇਰ ਦਾ ਹੀ ਮੌਕਾ ਹੈ, ਸਵੇਰ ਤੋਂ ਹੀ ਦੁਕਾਨਾਂ ਖੁੱਲਣੀਆਂ ਸ਼ੁਰੂ ਹੋਈਆਂ ਨੇ ਕਿ ਨਹੀਂ?
ਦੇਖੋ ਸਰਬਜੋਤ, ਜਿਹੜਾ ਬਾਜ਼ਾਰ ਹੈ ਉਹ 9 ਵਜੇ ਤੋਂ ਬਾਅਦ ਖੁੱਲੇਗਾ, 9:30 ਵਜੇ ਤੋਂ ਬਾਅਦ ਖੁੱਲੇਗਾ।
ਹੂੰ ਹੂੰ
ਹਾਲਾਂਕਿ ਜਿਹੜੀ ਹੁਣ ਦੀ ਤਸਵੀਰ ਹੈ, ਬਾਜ਼ਾਰ ਵੀ ਮੇਰੇ ਸਾਹਮਣੇ ਹੈ, ਮੈਂ ਉਧਰ ਦੀਆਂ ਵੀ ਤਸਵੀਰਾਂ ਦਿਖਾਉਣਾ ਚਾਹਾਂਗਾ, ਕਿਉਂਕਿ ਸਵਾਰੀਆਂ ਤਾਂ ਇੱਥੇ ਖੜੀਆਂ, ਉਹਨਾਂ ਨੂੰ ਤਾਂ ਖਾਸੀ ਪਰੇਸ਼ਾਨੀ ਆਈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਅੰਦਰ ਵੀ ਜਿਹੜੇ ਲੋਕ ਹੈ ਨਹੀਂ ਸੀਗੇ, ਲੇਕਿਨ ਬਾਹਰ ਆ ਕੇ ਆਪਦੀਆਂ ਬੱਸਾਂ ਦਾ ਇੰਤਜ਼ਾਰ ਕਰ ਰਹੇ ਆ।
ਹੂੰ
ਉਹ ਵੀ ਜਿਹੜੇ ਨੇ ਇੱਥੇ ਖੜ੍ਹ ਕੇ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਬੰਦ ਦਾ ਅਸਰ ਤਾਂ ਸਾਫ਼ ਨਜ਼ਰ ਆ ਰਿਹਾ, ਲੇਕਿਨ ਦੂਸਰੀ ਸਾਈਡ ਤੇ ਬਾਜ਼ਾਰ ਹੈ। ਮੈਂ ਦਿਖਾਵਾਂਗਾ ਇੱਧਰ ਵੀ ਦੁਕਾਨਾਂ ਜਿਹੜੀਆਂ, ਇੱਧਰ ਵੀ ਦੁਕਾਨਾਂ ਹਜੇ ਤਾਈਂ ਬੰਦ ਹੈ, ਕਿਉਂਕਿ ਜ਼ਿਆਦਾਤਰ ਬੱਸ ਸਟੈਂਡ ਦੇ ਨੇੜੇ ਜਿਹੜੀਆਂ ਦੁਕਾਨਾਂ ਸਵੇਰੇ ਹੀ ਖੁੱਲ੍ਹ ਜਾਂਦੀਆਂ, ਲੇਕਿਨ ਅੱਜ ਉਹ ਵੀ ਬੰਦ ਦਾ ਅਸਰ ਨਜ਼ਰ ਆ ਰਿਹਾ। ਤੁਹਾਨੂੰ ਮੈਂ ਦਿਖਾਵਾਂਗਾ ਇੱਧਰ, ਕੈਮਰਾਮੈਨ ਨੂੰ ਕਹੂੰਗਾ ਇੱਧਰ ਦਿਖਾਵੇ, ਜਿਹੜੀਆਂ ਦੁਕਾਨਾਂ ਜਿਹੜੀਆਂ ਉਹ ਵੀ ਬੰਦ ਨਜ਼ਰ ਆ ਰਹੀਆਂ।
ਜੀ
ਔਰ ਦੂਜੇ ਪਾਸੇ ਤੁਹਾਨੂੰ ਮੈਂ ਦਿਖਾਵਾਂਗਾ ਕਿ ਕਿਸ ਤਰ੍ਹਾਂ ਦੀ ਤਸਵੀਰ ਹੈ। ਦੁਕਾਨਾਂ ਪਹਿਲਾਂ ਦਿਖਾਵੇ, ਇੱਧਰ ਦੁਕਾਨਾਂ ਜਿਹੜੀਆਂ ਇਹ ਵੀ ਬੰਦ ਹੈ, ਕਿਉਂਕਿ ਬੱਸ ਸਟੈਂਡ ਦੇ ਬਾਹਰ ਆਮ ਤੌਰ ਤੇ ਦੁਕਾਨਾਂ ਜਿਹੜੀਆਂ ਉਹ ਖੁੱਲ੍ਹੀਆਂ ਹੋ ਜਾਂਦੀਆਂ, ਸਵੇਰ ਤੋਂ ਹੀ ਖੁੱਲ੍ਹ ਜਾਂਦੀਆਂ, ਕਿਉਂਕਿ ਲੋਕ ਆ ਜਿਹੜੇ ਸਵਾਰੀਆਂ ਜਿਹੜੀਆਂ ਸਵੇਰ ਤੋਂ ਹੀ ਆਉਣੀਆਂ ਸ਼ੁਰੂ ਹੋ ਜਾਂਦੀਆਂ। ਔਰ ਦੂਜੇ ਪਾਸੇ ਅਗਰ ਮੈਂ ਬਾਜ਼ਾਰ ਦੀ ਗੱਲ ਕਰਾਂ, ਸਰਬਜੋਤ, ਬਾਜ਼ਾਰ ਵਾਲੇ ਪਾਸੇ ਚੱਲਦੇ ਹਾਂ, ਬਾਜ਼ਾਰ ਦੇ ਹਾਲਾਤ ਵੀ ਜਿਹੜੇ ਆ ਹਜੇ ਉਹ ਨਜ਼ਰ ਨਹੀਂ ਆ ਰਹੇ ਕਿ ਬਾਜ਼ਾਰ ਖੁੱਲ੍ਹੇਗਾ, ਕਿਉਂਕਿ ਜਿਹੜੀਆਂ ਬੱਸ ਸਟੈਂਡ ਦੇ ਆਮ ਤੌਰ ਤੇ ਨੇੜੇ ਤੇੜੇ ਦੀਆਂ ਦੁਕਾਨਾਂ ਹੁੰਦੀਆਂ ਉਹ ਜਲਦੀ ਖੁੱਲ੍ਹ ਜਾਂਦੀਆਂ, ਲੇਕਿਨ ਅੱਜ ਜਿਹੜਾ ਸਮਾਂ ਦੇਖਣ ਨੂੰ ਮਿਲ ਰਿਹਾ ਕਿ ਬਾਜ਼ਾਰ ਵੀ ਜਿਹੜਾ ਬੰਦ ਨਜ਼ਰ ਆ ਰਿਹਾ।
ਜੀ ਦੀਪਕ ਜੀ, ਜੀ
ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਵੀ ਜਿਹੜੀ ਹੈ ਬੱਸ ਸਟੈਂਡ ਦੇ ਕੋਲ।
ਜੀ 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 ਬਹੁਤ ਬਹੁਤ ਸ਼ੁਕਰੀਆ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਅੰਮ੍ਰਿਤਸਰ ਬੱਸ ਸਟੈਂਡ ਤੋਂ ਜੁੜੇ ਸੀਗੇ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ। ਦੀਪਕ ਸਿੰਗਲਾ ਮੇਰੇ ਸਹਿਯੋਗੀ ਮੋਗਾ ਤੋਂ ਜੁੜੇ ਸੀਗੇ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ। ਮੇਰੇ ਸਹਿਯੋਗੀ ਮਨੋਜ ਸ਼ਰਮਾ ਪਟਿਆਲਾ ਬੱਸ ਸਟੈਂਡ ਤੋਂ ਜੁੜੇ ਸੀਗੇ ਤੇ ਤਾਜ਼ਾ ਹਾਲਾਤ ਆਪਣੇ ਦਰਸ਼ਕਾਂ ਨਾਲ ਸਾਂਝੇ ਕੀਤੇ ਨੇ, ਕੀ ਕੁਝ ਸਥਿਤੀ ਹੈ, ਕਿੰਨਾ ਅਸਰ ਭਾਰਤ ਬੰਦ ਦਾ ਵੇਖਣ ਨੂੰ ਮਿਲ ਰਿਹਾ। ਹਾਲਾਂਕਿ ਜੇ ਅਸੀਂ ਗੱਲ ਕਰੀਏ ਬੱਸ ਸਟੈਂਡ ਤੇ ਹਾਲੇ ਤੇ ਸੰਨਾਟਾ ਪਸਰਿਆ ਹੋਇਆ ਹੈ, ਕੋਈ ਵੀ ਬੱਸ ਨਹੀਂ ਚੱਲ ਰਹੀ। ਜੋ ਰਾਹਗੀਰ ਨੇ, ਕੰਮਕਾਜੀ ਲੋਕ ਨੇ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ।